ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਮਾਰਨਿੰਗ ਦਾ 6 ਵੱਜ ਗਏ, 6 ਵੱਜ ਚੁੱਕੇ ਨੇ। ਚਾਹ ਪਾਣੀ ਦਾ ਕੰਮ ਹੋ ਗਿਆ, ਭਾਂਡੇ ਵਗੈਰਾ ਸਾਫ਼ ਹੋ ਗਏ, ਦੁੱਧ ਵਾਲਾ ਪਤੀਲਾ ਖਾਲੀ ਕਰਤਾ। ਪਹਿਲੀ ਸ਼ਿਫਟ ਤੇ ਇਹ ਹੁੰਦੇ ਵੀ ਚਾਹ ਬਣਾ ਲਓ, ਪੀ ਲਓ, ਚਾਹ ਵਾਲੇ ਭਾਂਡੇ ਸਾਫ਼ ਕਰ ਦਿਓ, ਦੁੱਧ ਵਾਲਾ ਪਤੀਲਾ ਖਾਲੀ ਕਰ ਦਿਓ, ਹਨਾ। ਤੇ ਉਸ ਤੋਂ ਬਾਅਦ ਨੈਕਸਟ ਕੰਮ ਆ ਜਾਂਦੇ ਨੇ ਕਿ ਦਾਲ ਸਬਜ਼ੀ ਜਿਹੜੀ ਬਣਾਉਣੀ ਹੈ ਉਹ ਬਣਾ ਲਓ। ਅੱਜ ਮੈਂ ਬਣਾਉਣੀ ਹੈ ਭਿੰਡੀ ਦੀ ਸਬਜ਼ੀ। ਭਿੰਡੀ ਰਾਤ ਕੱਟ ਕੇ ਰੱਖਤੀ ਸੀ ਫਰਿੱਜ ਵਿੱਚ, ਪਰ ਪਿਆਜ਼ ਛਿੱਲੇ ਹੋਏ ਹੈ ਨਹੀਂ ਸੀ, ਉਹ ਮੈਂ ਹੁਣ ਛਿੱਲ ਰਹੀ। ਇੱਕ ਵਾਰ ਤਾਂ ਸਬਜ਼ੀ ਵਾਸਤੇ ਛਿੱਲ ਲੂੰਗੀ, ਫਿਰ ਉਸ ਤੋਂ ਬਾਅਦ ਟਾਈਮ ਹੋਊਗਾ ਥੋੜ੍ਹਾ ਜਿਹਾ ਐਕਸਟਰਾ ਛਿੱਲ ਕੇ ਰੱਖ ਲੂੰਗੀ। ਇੱਕ ਵਾਰ ਤਾਂ ਸਬਜ਼ੀ ਵਾਸਤੇ ਛਿੱਲ ਲੈਣੀ ਆ। ਤੇ ਨਵਾਂ ਦਿਨ, ਨਵੀਂ ਸਵੇਰ, ਪਰ ਕੰਮ ਉਹੀ ਰੋਜ਼ ਦੇ, ਹੈ ਨਾ, ਰੋਜ਼ ਦੇ ਉਹੀ ਕੰਮ ਬਸ। ਖਾਣ ਪਕਾਉਣ ਕਰ ਲਓ, ਸਾਫ਼ ਸਫਾਈਆਂ ਕਰ ਲਓ, ਕੱਪੜੇ ਧੋ ਲਓ। ਕਦੇ ਕਦੇ ਤਾਂ ਆਪ ਨੂੰ ਐਂ ਹੁੰਦਾ ਕੀ ਉਹੀ ਕੰਮ, ਸੱਚੀ ਬਹੁਤ ਬੋਰਿੰਗ ਲੱਗਦੇ ਨੇ, ਪਰ ਫਿਰ ਐਂ ਹੁੰਦਾ ਵੀ ਨਹੀਂ, ਕਰਨੇ ਹੀ ਪੈਣਗੇ ਤਾਂ। ਹੱਸ ਕੇ ਕਰ ਲਓ, ਰੋ ਕੇ ਕਰ ਲਓ, ਇਹ ਤਾਂ ਕਰਨੇ ਹੀ ਪੈਣਗੇ। ਕੰਮ ਵੀ ਉਹੀ ਨੇ, ਇਸ ਕਰਕੇ ਕੰਮ ਤਾਂ ਕਰਨੇ ਹੀ ਪੈਣਗੇ। ਐਂ ਮਨ ਸਮਝਾ ਲਈਦਾ ਵੀ ਠੀਕ ਹੈ, ਕੰਮ ਤਾਂ ਉਹੀ ਰਹਿਣਗੇ। ਸੋ ਮੈਂ ਪਿਆਜ਼ ਛਿੱਲ ਲਾਂ, ਪਿਆਜ਼ ਛਿੱਲ ਕੇ ਫਿਰ ਮੈਂ ਪਹਿਲਾਂ ਸਬਜ਼ੀ ਬਣਾ ਕੇ ਰੱਖਦਾਂ। ਅੱਜ ਕੱਪੜੇ ਵਗੈਰਾ ਨਹੀਂ ਧੋਣੇ, ਸੋਚ ਰਹੀ ਹਾਂ ਅੱਜ ਕੱਪੜੇ ਵੀ ਨਹੀਂ ਧੋਣੇ, ਵਾਸ਼ਰੂਮ ਵੀ ਨਹੀਂ ਧੋਣਾ, ਇਸ ਕਰਕੇ ਮੈਂ ਥੋੜ੍ਹੀ ਜਿਹੀ ਡਸਟਿੰਗ ਕਰ ਲੂੰਗੀ, ਹੈ ਨਾ। ਫਿਰ ਹੋਰ ਤਾਂ ਕੋਈ ਕੰਮ ਹੈ ਨਹੀਂਗਾ। ਡਸਟਿੰਗ ਕਰੇ ਨੂੰ ਵੀ ਕਈ ਦਿਨ ਹੋ ਗਏ, ਜਿੰਨੀ ਕੁ ਹੋਈ ਦੇਖਦੀ ਹਾਂ, ਕੋਸ਼ਿਸ਼ ਕਰਦੀ ਹਾਂ ਤੇ ਡਸਟਿੰਗ ਕਰ ਲੂੰਗੀ ਫਿਰ ਮੈਂ ਸਬਜ਼ੀ ਬਣਾਉਣ ਤੋਂ ਬਾਅਦ। ਸਬਜ਼ੀ ਬਣਾ ਲਾਂ, ਆਟਾ ਵਗੈਰਾ ਗੁੰਨਦਾ, ਉਸ ਤੋਂ ਬਾਅਦ ਥੋੜ੍ਹਾ ਬਹੁਤਾ ਸਾਫ਼ ਸਫਾਈ ਵੱਲ ਹੁੰਦੀ ਹਾਂ। ਲਓ ਜੀ, ਇੱਧਰ ਮੈਂ ਕੱਟ ਲਏ ਪਿਆਜ਼ ਸਬਜ਼ੀ ਵਾਸਤੇ ਤੇ ਭਿੰਡੀ ਕੱਢ ਲਈ ਬਾਹਰ। ਕਰਦੇ ਹਾਂ ਤਿਆਰੀ ਸਬਜ਼ੀ ਦੀ। ਇੱਕ ਮਨ ਮੇਰਾ ਐਂ ਹੋ ਰਿਹਾ ਵੀ ਪਹਿਲਾਂ ਥੋੜ੍ਹੀ ਜਿਹੀ ਡਸਟਿੰਗ ਕਰ ਲਾਂ, ਕਿਉਂਕਿ ਸਬਜ਼ੀ ਨੂੰ ਹਜੇ ਬਹੁਤ ਜਲਦੀ ਹੈ, ਵੀ ਠਹਿਰ ਕੇ ਬਣਾ ਲੂੰਗੀ। ਸਬਜ਼ੀ ਦਾ ਬਣਾਉਣ ਤੋਂ ਕੋਈ ਟਾਈਮ ਨਹੀਂ ਲੱਗਣਾ, ਆਲਰੇਡੀ ਕੱਟੀ ਪਈ ਹੈ ਮੇਰੇ ਕੋਲੇ। ਤੇ ਇੱਧਰ ਮੈਂ ਰਾਤ ਕੀ, ਰਾਤ ਤਾਂ ਮੈਂ ਕੱਢ ਕੇ ਰੱਖਿਆ ਸੀ ਕਿਨੂਆ, ਪਰ ਸਵੇਰੇ ਉੱਠ ਕੇ ਮੈਂ ਵਾਸ਼ ਕਰਕੇ ਨਾ ਸੋਕ ਕਰਤਾ ਇਹ ਪਾਣੀ ਵਿੱਚ। ਇਸ ਤਰ੍ਹਾਂ ਮਿਲਟ ਹੁੰਦਾ ਇਹ ਕਿਨੂਆ, ਜਿਵੇਂ ਕੋਦਰਾ ਹੋ ਗਿਆ, ਕੰਗਣੀ ਹੋ ਗਈ, ਉਸ ਤਰ੍ਹਾਂ ਇਹ ਮਿਲਟ ਹੈਗਾ। ਤੇ ਇਹ ਮੈਂ ਪਾਣੀ ਸੋਕ ਕਰਤਾ ਤੇ ਇਹਨੂੰ ਜੋ ਬਣਾਉਣਾ ਹੋਆ ਪਾਣੀ ਮੈਂ ਕੱਢ ਦੂੰਗੀ, ਯੂਸ ਨਹੀਂ ਕਰੂੰਗੀ। ਫਿਰ ਆਪਾਂ ਉਹ ਚੌਲਾਂ ਵਾਂਗੂ ਇਹਨੂੰ ਬਣਾਵਾਂਗੇ, ਤੜਕਾ ਲਾ ਕੇ ਨਾ ਸਬਜ਼ੀਆਂ ਪਾ ਕੇ, ਤੇ ਚੌਲਾਂ ਵਾਂਗੂ ਇਹ ਬਣ ਜਾਂਦਾ, ਕਾਫੀ ਫੁਲਾ ਹੋ ਜਾਂਦਾ। ਇਹਦੇ ਮੈਂ ਅੱਜ ਖਾਊਂਗੀ ਬ੍ਰੇਕਫਾਸਟ ਵਿੱਚ। ਇਹ ਚੀਜ਼ ਮੈਨੂੰ ਬਣਾਉਣ ਦੀ ਘੋਲ ਆਏਂ ਹੋ ਜਾਂਦੀ, ਇੱਕ ਤਾਂ ਅੱਜ ਕੱਲ੍ਹ ਸਬਜ਼ੀਆਂ ਦੀ ਜ਼ਿਆਦਾ ਆਪਸ਼ਨ ਨਹੀਂ ਹੁੰਦੀ, ਇੱਕ ਐਂ ਹੁਣ ਤੜਕੇ ਤੁੜਕੇ ਲਾਓ, ਟਾਈਮ ਲੱਗਦਾ, ਸਵੇਰੇ ਉੱਧਰੋਂ ਕੰਮ ਇੰਨੇ ਹੁੰਦੇ ਨੇ, ਤਾਂ ਮੈਂ ਇਹ ਘੱਟ ਬਣਾਉਣੀ ਆ ਸਵੇਰੇ। ਹਾਂ, ਚੀਲਿਆਂ 'ਚ ਮੈਂ ਜ਼ਰੂਰ ਪਾ ਲੈਂਦੀ ਹਾਂ, ਜਿਸ ਦਿਨ ਦਾਲ ਦੇ ਚੀਲੇ ਬਣਾਵਾਂ ਉਸ ਦਿਨ ਇਹ ਵਿੱਚ ਗ੍ਰਾਈਂਡ ਕਰ ਲੈਂਦੀ ਹਾਂ। ਜਿਵੇਂ ਤੁਸੀਂ ਮੂੰਗੀ ਦਾਲ ਦਾ ਚੀਲਾ ਬਣਾਉਣਾ, ਪੀਲੀ ਮੂੰਗੀ, ਹਰੀ ਮੂੰਗੀ, ਉਹਦੇ ਵਿੱਚ ਤੁਸੀਂ ਭਿਉਂ ਕੇ ਰੱਖ ਦਿਓ, ਨਾਲ ਸਵੇਰੇ ਗ੍ਰਾਈਂਡ ਕਰ ਲਓ, ਚੀਲੇ ਬਹੁਤ ਟੇਸਟੀ ਬਣਦੇ ਨੇ। ਤੇ ਇੱਧਰ ਸਬਜ਼ੀਆਂ ਚੌਪ ਨੇ। ਇੱਕ ਵਾਰ ਤਾਂ ਮੈਂ ਸੋਚ ਰਹੀ ਹਾਂ ਵੀ ਮੈਂ ਡਸਟਿੰਗ ਕਰ ਲਾਂ, ਹਾਲੇ ਮੈਂ ਸਬਜ਼ੀ ਨੂੰ ਥੋੜ੍ਹਾ ਜਲਦੀ ਆ, ਠਹਿਰ ਕੇ ਬਣਾਉਂਗੀ ਸਬਜ਼ੀ।
ਸਬਜ਼ੀ ਦੀ ਨਾ ਮੈਂ ਤਿਆਰੀ ਕਰਕੇ ਰੱਖਤੀ ਸੀ। ਵੈਸੇ ਮੈਂ ਪਹਿਲਾਂ ਸਬਜ਼ੀ ਬਣਾਉਣੀ ਹੁੰਦੀ ਆ, ਪਰ ਮੈਨੂੰ ਅੱਜ ਐਂ ਲੱਗਿਆ ਵੀ ਚਲੋ ਮੈਂ ਸਬਜ਼ੀ ਠਹਿਰ ਕੇ ਬਣਾ ਲੂੰਗੀ, ਕਿਉਂਕਿ ਸਬਜ਼ੀ ਕੱਟੀ ਪਈ ਹੈ, ਬਣਾਉਣ ਤੇ ਕੋਈ ਟਾਈਮ ਨਹੀਂ ਲੱਗਣਾ, ਵੀ ਮੈਂ ਪਹਿਲਾਂ ਡਸਟਿੰਗ ਕਰ ਲਾਂ। ਮੈਂ ਅੱਜ ਪਹਿਲਾਂ ਡਸਟਿੰਗ ਕਰਨੀ ਸਹੀ ਸਮਝੀ, ਕਿਉਂਕਿ ਅੱਜ ਮੇਰੇ ਕੋਲ ਕੱਪੜੇ ਵੀ ਹੈ ਨਹੀਂ ਸੀ ਧੋਣ ਵਾਲੇ ਤੇ ਵਾਸ਼ਰੂਮ ਵੀ ਮੈਂ ਕੱਲ੍ਹ ਡੀਪ ਕਲੀਨ ਕਰ ਚੁੱਕੀ ਸੀ ਤੇ ਮੈਂ ਕਿਹਾ ਚਲੋ ਅੱਜ ਮੈਂ ਡਸਟਿੰਗ ਹੀ ਕਰ ਲਾਂ, ਕਿਉਂਕਿ ਡਸਟਿੰਗ ਬਹੁਤ ਦਿਨ ਹੋ ਗਏ ਕਰੀ ਨਹੀਂ। ਹੁਣ ਜਿਵੇਂ ਚਲੋ ਮੌਸਮ ਠੀਕ ਹੈ, ਨਹੀਂ ਜ਼ਿਆਦਾ ਡਸਟ ਨਹੀਂ ਆ ਰਹੀ ਹੈਗੀ, ਤੇ ਫਿਰ ਕਈ ਦਿਨਾਂ ਤੋਂ ਡਸਟਿੰਗ ਹੁੰਦੀ ਹੈ। ਉਹ ਜਿਹੜੇ ਮੇਨ ਏਰੀਆ ਜ਼ਿਆਦਾ ਯੂਜ਼ ਹੁੰਦੇ ਨੇ, ਉਹ ਤਾਂ ਮੈਂ ਰੂਟੀਨ 'ਚ ਕਰਦੀ ਰਹਿੰਦੀ, ਪਰ ਜਿਹੜੇ ਰੂਮਸ ਜਾਂ ਜਿਹੜਾ ਏਰੀਆ ਯੂਜ਼ ਨਹੀਂ ਆਉਂਦਾ ਹੈਗਾ, ਘੱਟ ਯੂਜ਼ 'ਚ ਆਉਂਦਾ, ਫਿਰ ਉਹ ਮੈਂ ਉਸ ਹਿਸਾਬ ਨਾਲ ਟਾਈਮ ਪਾ ਕੇ ਕਰ ਦਿੰਦੀ ਹਾਂ। ਤੇ ਮੈਂ ਕਿਹਾ ਚਲੋ ਮੈਂ ਡਸਟਿੰਗ ਕਰ ਲੈਂਦੀ ਹਾਂ, ਤੇ ਮੈਂ ਸ਼ੁਰੂ ਕਰਤੀ ਸੀ ਡਸਟਿੰਗ ਕਰਨੀ, ਕਿਉਂਕਿ ਸਾਰੇ ਕੰਮ ਕਰਨੇ ਇੱਕ ਦਿਨ 'ਚ ਪੋਸੀਬਲ ਨਹੀਂ ਹੈਗੇ। ਜਿਵੇਂ ਅੱਜ ਚਲੋ ਮੇਰੇ ਦੂਜੇ ਕੰਮ ਨਹੀਂ ਹੈਗੇ ਸੀ, ਅੱਜ ਮੈਂ ਡਸਟਿੰਗ ਕਰ ਲਈ। ਜਿਸ ਦਿਨ ਕੱਪੜੇ ਵਗੈਰਾ ਹੁੰਦੇ ਨੇ, ਫਿਰ ਮੈਂ ਉਸ ਦਿਨ ਸਫਾਈ ਦਾ ਕੰਮ ਨਹੀਂ ਕਰਦੀ ਜਾਂ ਬਹੁਤ ਥੋੜ੍ਹਾ ਕਰਦੀ ਹਾਂ। ਇਸ ਤਰ੍ਹਾਂ ਘਰ ਦੇ ਕੰਮ ਥੋੜ੍ਹੇ ਥੋੜ੍ਹੇ ਕਰਕੇ ਕਰੇ ਜਾਂਦੇ ਹੁੰਦੇ ਨੇ। ਇੱਕ ਵਾਰੀ ਜੇ ਆਪਾਂ ਕਹੀਏ ਸਾਰੇ ਘਰ ਦੇ ਕੰਮ, ਉਹ ਅੱਜ ਇਹ ਵੀ ਕਰਦੀ, ਅੱਜ ਉਹ ਵੀ ਕਰਦੀ, ਇਹ ਕਰਨੇ ਪੋਸੀਬਲ ਨਹੀਂ ਹੈਗੇ। ਕੰਮ ਹੋ ਜਾਣਗੇ, ਪਰ ਫਿਰ ਉਸ ਤੋਂ ਬਾਅਦ ਆਪਣਾ ਕੁਛ ਨਾ ਕੁਛ ਦੁਖੂਗਾ, ਆਪਾਂ ਨੂੰ ਰੈਸਟ ਚਾਹੀਦਾ, ਉਹ ਫਿਰ ਆਪਣੇ ਅਗਲੇ ਕੰਮ ਠੱਪ ਹੋ ਜਾਂਦੇ ਨੇ। ਇਸ ਕਰਕੇ ਹਮੇਸ਼ਾ ਕੰਮ ਉਨੇ ਕੁ ਕਰੋ ਜਿੰਨੀ ਕੁ ਤੁਹਾਡੀ ਬਾਡੀ 'ਚ ਕੈਪੇਬਿਲਿਟੀ ਹੈਗੀ ਹੈ, ਜਿੰਨਾ ਕੁ ਤੁਸੀਂ ਕਰ ਸਕਦੇ ਹੋ, ਜਿਸ ਹਿਸਾਬ ਦੀ ਤੁਹਾਡੀ ਬਾਡੀ 'ਚ ਐਨਰਜੀ ਹੈ। ਕਿਉਂਕਿ ਇਕੱਲਾ ਸਫਾਈ ਦਾ ਕੰਮ ਨਹੀਂ ਹੁੰਦਾ ਘਰ ਵਿੱਚ, ਸਾਰੇ ਹੀ ਕੰਮ ਬਰਾਬਰ ਤੇ ਜ਼ਰੂਰੀ ਹੁੰਦੇ ਨੇ। ਖਾਣੇ ਪੀਣੇ ਦਾ ਕੰਮ ਤਾਂ ਸਵੇਰ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਚੱਲਦਾ ਹੀ ਰਹਿੰਦਾ ਹੈ ਨਾ, ਸਭ ਤੋਂ ਜ਼ਰੂਰੀ ਹੋ ਜਾਂਦਾ ਉਹ ਤਾਂ। ਤੇ ਉਸ ਤੋਂ ਬਾਅਦ ਦੇਖੋ ਕੱਪੜੇ ਵੀ ਧੋਣੇ ਜ਼ਰੂਰੀ ਹੋ ਜਾਂਦੇ ਨੇ, cleaning ਕਰਨੀ ਵੀ ਜ਼ਰੂਰੀ ਹੋ ਜਾਂਦੀ, ਸਾਰੇ ਕੰਮ ਜ਼ਰੂਰੀ ਨੇ। ਤੇ ਪਰ ਇੱਕ ਇੱਕ ਕੰਮ ਰੋਜ਼ ਲਈਏ ਤਾਂ ਚਲੋ ਫਿਰ ਥੋੜ੍ਹਾ ਥੋੜ੍ਹਾ ਕਰਕੇ ਹੋ ਜਾਂਦਾ ਗਾ। ਇਸ ਕਰਕੇ ਮੈਂ ਵੀ ਕਿਹਾ ਚਲੋ ਅੱਜ ਮੈਂ ਡਸਟਿੰਗ ਕਰ ਲੈਂਦੀ ਹਾਂ। ਇੱਕ ਵਾਰ ਮੈਂ ਸ਼ੁਰੂ ਹੋ ਗਈ ਸੀ ਡਸਟਿੰਗ ਕਰਨੀ, ਪਰ ਮੈਨੂੰ ਆਈਂ ਨਹੀਂ ਪਤਾ ਸੀ ਮੈਂ ਕਿੰਨੀ ਕੁ ਡਸਟਿੰਗ ਕਰੂੰਗੀ। ਸ਼ੁਰੂ ਮੈਂ ਕੰਮ ਕਰ ਲੈਂਦੀ, ਕਈ ਵਾਰ ਤਾਂ ਬਹੁਤ ਥੋੜ੍ਹਾ ਕੰਮ ਹੁੰਦਾ, ਵਿੱਚੋਂ ਮੈਨੂੰ ਹਟਣਾ ਪੈਂਦਾ। ਪਰ ਅੱਜ ਸ਼ੁਰੂ ਹੋ ਕੇ ਫਿਰ ਪੂਰਾ ਵਧੀਆ ਮੈਂ ਇੱਕ ਝੁੱਟੀ ਲਾਈ ਡਸਟਿੰਗ ਕਰਨ ਤੇ, ਕਿਉਂਕਿ ਅੱਜ ਵਿੱਚੋਂ ਮੈਨੂੰ ਕਿਸੇ ਨੇ ਆਵਾਜ਼ ਵੀ ਨਹੀਂ ਮਾਰੀ ਕੋਈ ਹੋਰ ਕੰਮ ਲਈ ਤੇ ਮੈਂ ਡਸਟਿੰਗ ਕਰੀ ਗਈ। ਕਈ ਵਾਰ ਕੋਈ ਵਿੱਚੋਂ ਆਵਾਜ਼ ਮਾਰ ਲੈਂਦਾ, ਫਿਰ ਆਪਣੀ ਕੰਸਿਸਟੈਂਸੀ ਜਿਹੜੀ ਹੁੰਦੀ ਕੰਮ ਦੀ ਟੁੱਟ ਜਾਂਦੀ। ਇੱਕ ਵਾਰ ਆਪਾਂ ਹਟ ਜਾਈਏ, ਦੁਬਾਰਾ ਲੱਗਣਾ ਮੁਸ਼ਕਲ ਹੋ ਜਾਂਦਾ ਸੇਮ ਕੰਮ ਤੇ। ਪਰ ਅੱਜ ਮੈਂ ਕਰੀ ਗਈ। ਕਈ ਵਾਰ ਨਾ ਸਫਾਈ ਕਰਦੇ ਕਰਦੇ ਆਪਾਂ ਵੈਸੇ ਤਾਂ ਕੱਪੜਾ ਸਾਰੇ ਕਿਤੇ ਮਾਰੀ ਜਾਂਦੇ ਹੁੰਦੇ, ਪਰ ਕਈ ਵਾਰ ਕੋਈ ਚੀਜ਼, ਕੋਈ ਏਰੀਆ ਇਹੋ ਜਿਹਾ ਹੁੰਦਾ, ਕੋਈ ਜਗ੍ਹਾ ਛੋਟੀ ਮੋਟੀ ਹੈ ਨਾ, ਜਿੱਥੇ ਆਪਾਂ ਨਜ਼ਰ ਵੀ ਨਹੀਂ ਜਾਂਦੀ ਤੇ ਸਫਾਈ ਕਰਨ ਕਰਿਓ, ਕੱਪੜਾ ਮਾਰਨ ਕਰਿਓ ਰਹਿ ਵੀ ਜਾਂਦਾ ਹੁੰਦਾ। ਤੇ ਬਾਕੀ ਜਿੱਥੇ ਜਿੱਥੇ ਧਿਆਨ ਜਾਂਦਾ, ਕੱਪੜਾ ਫਿਰ ਵੱਜੀ ਜਾਂਦਾ ਹੁੰਦਾ। ਡਾਈਨਿੰਗ ਹਾਲ 'ਚ ਅੱਜ ਮੈਂ ਚੇਅਰਸ ਦੀ ਡੀਪ cleaning ਕਰਨੀ ਠੀਕ ਸਮਝੀ, ਕਿਉਂਕਿ ਕਈ ਦਿਨ ਹੋ ਗਏ ਸੀ ਮੈਂ ਚੇਅਰਸ 'ਤੇ ਕੱਪੜਾ ਨਹੀਂ ਮਾਰਿਆ ਸੀ। ਜਿਵੇਂ ਮੌਸਮ ਚਲੋ ਠੀਕ ਚੱਲ ਰਿਹਾ ਸੀ, ਪਰ ਮੈਂ ਕਿਹਾ ਚਲੋ ਅੱਜ ਫਿਰ ਕਈ ਦਿਨ ਹੋ ਗਏ ਮੈਂ ਚੇਅਰਸ 'ਤੇ ਕੱਪੜਾ ਨਹੀਂ ਮਾਰਿਆ, ਹਲਕੀ ਹਲਕੀ ਮੈਨੂੰ ਡਸਟ ਮਹਿਸੂਸ ਹੋਈ। ਫਿਰ ਅੱਜ ਮੈਂ ਚੇਅਰਸ ਡੀਪ cleaning ਕਰਤੀ। ਫਿਰ ਕਦੇ ਮੈਂ ਟੇਬਲ ਦਾ ਨੀਚਲਾ ਫਰੇਮ ਕਰ ਦੂੰਗੀ, ਇਹਦਾ ਸਾਰਾ ਕੁਝ ਇੱਕ ਦਿਨ 'ਚ ਕਰਨਾ ਪੋਸੀਬਲ ਨਹੀਂ ਹੁੰਦਾ। ਫਿਰ ਮੈਂ ਕਿਹਾ ਚਲੋ ਅੱਜ ਮੈਂ ਚੇਅਰਸ ਕਰ ਦਿੰਦੀ ਹਾਂ, ਤੇ ਅੱਜ ਮੈਂ ਚੇਅਰਸ ਅੱਛੀ ਤਰ੍ਹਾਂ ਸਾਫ਼ ਕਰਦੀ ਹਾਂ। ਕੁਝ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਕਰਕੇ ਕੰਮ ਆਪ ਨੂੰ ਵੀ ਸੌਖਾ ਹੋ ਜਾਂਦਾ ਤੇ ਕੰਮ ਹੋ ਵੀ ਜਾਂਦਾ। ਤੇ ਫਿਰ ਆਪਾਂ ਵੀ ਨਾ ਡੀਮੋਟੀਵੇਟ ਨਹੀਂ ਹੁੰਦੇ। ਆਪਾਂ ਕੋਈ ਵੱਡਾ ਕੰਮ ਸੋਚ ਲਈਏ ਵੀ ਅੱਜ ਮੈਂ ਆਹ ਵੱਡਾ ਕੰਮ ਕਰਨਾ, ਉਹ ਆਪਾਂ ਸੋਚ ਸੋਚ ਡਰੀ ਜਾਂਦੇ ਹਾਂ, ਤੇ ਸੋਚ ਕੇ ਮਨ ਡਰ ਜਾਂਦਾ ਤੇ ਡਰ ਦੇ ਮਾਰੇ ਆਪਾਂ ਨੂੰ ਸ਼ੁਰੂ ਕਰਨਾ ਹੀ ਕੰਮ ਮੁਸ਼ਕਲ ਹੋ ਜਾਂਦਾ। ਇਸ ਕਰਕੇ ਮੈਂ ਕਿਹਾ ਥੋੜ੍ਹਾ ਥੋੜ੍ਹੇ ਤੋਂ ਸ਼ੁਰੂ ਕਰੋ ਵੀ ਅੱਜ ਮੈਂ ਬਸ ਇੰਨਾ ਕੁ ਥੋੜ੍ਹਾ ਹੀ ਏਰੀਆ ਕਰਨਾ, ਜ਼ਿਆਦਾ ਨਹੀਂ ਕਰਨਾ। ਜਿਵੇਂ ਜਿਵੇਂ ਤੁਸੀਂ ਸਫਾਈ ਕਰਨ ਲੱਗ ਜਾਓਗੇ ਨਾ, ਤੁਹਾਡਾ ਮਨ ਆਪ ਹੀ ਉਹ ਕਰੂਗਾ ਵੀ ਮੈਂ ਹੋਰ ਵੀ ਕਰਦਾ, ਹੋਰ ਵੀ ਕਰਦਾ। ਇਸ ਕਰਕੇ ਮੈਂ ਵੀ ਸੋਚ ਰਹੀ ਹੁੰਦੀ ਹਾਂ ਵੀ ਚਲੋ ਮੈਂ ਇੱਕ ਵਾਰ ਸ਼ੁਰੂ ਤਾਂ ਕਰਾਂ, ਜਿੰਨਾ ਕੁ ਹੋਊਗਾ ਠੀਕ ਹੈ। ਇਸ ਕਰਕੇ ਕਈ ਵਾਰ ਚਲੋ ਥੋੜ੍ਹਾ ਕਰਕੇ ਹਟ ਜਾਈਦਾ ਤੇ ਕਈ ਵਾਰ ਫਿਰ ਸਫਾਈ ਕਰਦੇ ਕਰਦੇ ਪਤਾ ਹੀ ਨਹੀਂ ਲੱਗ ਜਾਂਦਾ, ਪਤਾ ਹੀ ਨਹੀਂ ਲੱਗਦਾ ਵੀ ਸਾਰਾ ਘਰ ਕਦੋਂ ਸਾਫ਼ ਹੋ ਗਿਆ। ਵੀ ਕੰਮ 'ਚ ਜੀਅ ਲੱਗ ਜਾਂਦਾ, ਯਾਨੀ ਕਿ ਆਪ ਇੱਕ ਵਾਰ ਸ਼ੁਰੂ ਕਰ ਲਈਏ ਨਾ, ਫਿਰ ਕੰਮ 'ਚ ਜੀਅ ਲੱਗ ਜਾਂਦਾ ਆਪਣਾ ਤੇ ਮਜ਼ਾ ਆਉਂਦਾ ਫਿਰ ਕੰਮ ਕਰਨ ਵਿੱਚ, ਬੋਡੀ ਦੀ ਵੀ ਐਕਸਰਸਾਈਜ਼ ਵਧੀਆ ਹੋ ਜਾਂਦੀ ਹੈ।
ਹੋ ਗਿਆ 7:30 ਦਾ ਤੇ ਹੁਣ ਮੈਂ ਬਹਿ ਕੇ ਨਾ ਐਪਲ ਖਾ ਰਹੀ ਹਾਂ, ਬ੍ਰੇਕ ਲੈ ਰਹੀ ਹਾਂ। ਮੈਂ 6:45 ਤੋਂ ਲੈ ਕੇ 7:20 ਤੱਕ 35 ਮਿੰਟ ਨੌਨ ਸਟਾਪ ਡਸਟਿੰਗ ਕਰੀ ਹੈ। ਮੇਰੇ ਤਾਂ ਸਿਰ ਨੂੰ ਚੱਕਰ ਚੜ੍ਹਨ ਲੱਗ ਗਏ ਤੇ ਐਂ ਲੱਗਿਆ ਜਿਵੇਂ ਮੈਂ ਤਾਂ ਡਿੱਗੂੰਗੀ। ਫਿਰ ਮੈਂ ਪਾਣੀ ਦਾ ਗਲਾਸ ਪੀਤਾ, ਬੈਠ ਕੇ ਬ੍ਰੇਕ ਲਈ। ਡਸਟਿੰਗ ਆਲਮੋਸਟ ਹੋ ਗਈ ਲੌਬੀ ਦੀ, ਰੂਮ ਸੀ, ਬਸ ਮੇਰੇ ਵਾਲਾ ਰੂਮ ਰਹਿ ਗਿਆ। ਇਹ ਮੈਂ ਚਲੋ ਟਾਈਮ ਲੱਗਿਆ ਤਾਂ ਫਿਰ ਕਰ ਲੂੰਗੀ, ਨਹੀਂ ਨਾ ਸੀ। ਪਾਣੀ ਪੀਤਾ, ਫਿਰ ਮੈਂ ਐਪਲ ਲੈ ਕੇ ਆਈ, ਐਪਲ ਖਾ ਰਹੀ ਹਾਂ। ਮੈਂ ਕਿਹਾ ਥੋੜ੍ਹਾ ਜਿਹਾ ਬ੍ਰੇਕ ਮਿਲ ਜੂਗੀ, ਕਿਉਂਕਿ ਸੁਬਾਹ ਜਲਦੀ ਉੱਠ ਖੜ੍ਹੀ ਸੀ, 5 ਵਜੇ ਉੱਠ ਖੜ੍ਹੀ ਸੀ, 5, 5:15 ਵਜੇ, 5:30 ਵਜੇ ਦੀ ਚਾਹ ਪੀਤੀ ਹੋਈ ਆ। ਤੇ ਮੈਂ ਕਿਹਾ ਐਪਲ ਖਾ ਲਈਏ, ਫਿਰ ਮੈਂ ਸਬਜ਼ੀ ਬਣਾਉਣ ਲੱਗੂਗੀ। ਸਬਜ਼ੀ ਕੱਟੀ ਪਈ, ਐਪਲ ਖਾ ਕੇ ਫਿਰ ਮੈਂ ਥੋੜ੍ਹੀ ਹਵਾ ਵੀ ਲੈ ਰਹੀ ਹਾਂ, ਪਸੀਨਾ ਵੀ ਆ ਜਾਂਦਾ ਕੰਮ ਕਰਦਿਆਂ ਨੂੰ। ਤੇ ਉਸ ਤੋਂ ਬਾਅਦ ਜਾਂਦੇ ਹਾਂ ਕਿਚਨ ਵਿੱਚ, ਸਬਜ਼ੀ ਬਣਾਉਣੀ ਆ, ਆਟਾ ਗੁੰਨ੍ਹਦੀ ਹਾਂ, ਨਾਲ ਨਾਲ ਕੋਈ ਭਾਂਡੇ ਹੋਏ ਉਹ ਸਾਫ਼ ਕਰਦੇ ਹਾਂ, ਕੋਈ ਹੋਰ ਕੰਮ ਮੈਨੂੰ ਮਿਲਿਆ ਤਾਂ ਉਹ ਕਰ ਲੂੰਗੀ। ਤੇ ਐਪਲ ਆਲਮੋਸਟ ਮੈਂ ਖਾ ਚੁੱਕੀ ਹਾਂ ਤੇ ਹੁਣ ਕਿਚਨ 'ਚ ਜਾ ਕੇ ਸ਼ਿਫਟ ਲਾਉਂਦੇ ਹਾਂ। ਇਸ ਤਰ੍ਹਾਂ ਕੁਛ ਘਰ 'ਤੇ ਕੰਮ ਹੁੰਦਾ, ਜੇ ਆਪਾਂ ਇੱਕ ਕੰਮ ਨੂੰ ਫੜ ਲੈਂਦੇ ਹਾਂ ਨਾ, ਫਿਰ ਵਿੱਚੋਂ ਰੁਕਣਾ ਮੁਸ਼ਕਲ ਆ। ਤੇ ਇਸ ਕਰਕੇ ਫਿਰ ਮੈਂ ਹੁਣ ਮੈਂ ਕਿਹਾ ਡਸਟਿੰਗ ਜਿੰਨੀ ਹੋ ਗਈ ਬਸ, ਹੈ ਨਾ, ਜਿੰਨੀ ਕੁ ਆਪਦੀ ਬੋਡੀ ਨੇ, ਸਰੀਰ ਨੇ ਆਗਿਆ ਦਿੱਤੀ, ਉਨੀ ਕੁ ਕਰਤੀ। ਜੋ ਹੁਣ ਲੱਗਿਆ ਵੀ ਬਸ ਹੁਣ ਚੱਕਰ ਆਉਣ ਲੱਗ ਗਏ, ਤਾਂ ਹੁਣ ਮੈਂ ਬੈਠ ਗਈ। ਜੇ ਆਪਾਂ ਆਪਣੇ ਸਰੀਰ ਨਾਲ ਧੱਕਾ ਕਰਾਂਗੇ, ਉਹ ਵੀ ਮਾੜੀ ਗੱਲ ਆ। ਤੇ ਇਸ ਕਰਕੇ ਮੈਂ ਕਿਹਾ ਹੁਣ ਬਸ ਬ੍ਰੇਕ ਲੈ ਲਈਏ, ਕੁਛ ਖਾ ਲਾਂ, ਪੀ ਲਾਂ, ਥੋੜ੍ਹੀ ਜਿਹੀ ਪੱਖੇ ਨੀਚੇ ਬੈਠ ਕੇ ਹਵਾ ਲੈ ਲਈਏ। ਫਿਰ ਮੈਂ ਹੁਣ ਦੂਸਰੀ ਸ਼ਿਫਟ 'ਤੇ ਲੱਗੂੰਗੀ ਕਿਚਨ ਵਿੱਚ, ਕੁਕਿੰਗ ਵਾਲੀ ਸ਼ਿਫਟ 'ਤੇ। ਨਾਲੇ ਆਪਣਾ ਬ੍ਰੇਕਫਾਸਟ ਬਣਾ ਲੂੰ ਕੀਨੂਆ, ਉਹ ਵੀ ਨਾਲ ਨਾਲ ਬਣ ਜੂਗਾ। ਤੇ ਚੱਲਦੇ ਹਾਂ ਕਿਚਨ ਵਿੱਚ।
ਤੇ ਅੱਜ ਮੈਂ ਬਣਾਉਣਾ ਸੀ ਬ੍ਰੇਕਫਾਸਟ ਵਿੱਚ ਕਿਨੋਆ। ਮੈਂ ਕਿਹਾ ਚੱਲ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦਾ। ਤੜਕੇ ਲਈ ਮੈਂ ਪਿਆਜ਼ ਤੇ ਟਮਾਟਰ ਕੱਟ ਲਿਆ, ਹਰੀ ਮਿਰਚ ਮੇਰੇ ਕੋਲ ਅੱਜ ਹੈ ਨਹੀਂ ਸੀ। ਤੇ ਸਬਜ਼ੀਆਂ ਵਿੱਚ ਮੈਂ ਬਰੀਕ ਗਾਜਰ ਕੱਟ ਲਈ ਤੇ ਫਰੋਜ਼ਨ ਮਟਰ ਲੈ ਲਏ ਤੇ ਕਿਨੋਆ ਮੈਂ ਰਾਤ ਹੀ ਕੱਢ ਕੇ ਰੱਖਿਆ ਸੀ, ਸਵੇਰੇ ਧੋ ਕੇ ਮੈਂ ਸੋਕ ਕਰਤਾ ਸੀ। ਘੱਟ ਤੋਂ ਘੱਟ ਅੱਧਾ ਘੰਟਾ ਤੁਸੀਂ ਭਿਉਂ ਸਕਦੇ ਹੋ, ਵੱਧ ਤੋਂ ਵੱਧ 2 ਘੰਟੇ ਵੀ ਭਿਉਂ ਸਕਦੇ ਹੋ, 2.5 ਘੰਟੇ ਵੀ ਭਿਉਂ ਸਕਦੇ ਹੋ ਨਾ। ਮੈਂ ਤਾਂ ਸਵੇਰ ਦਾ ਭਿਉਂਤਾ ਹੋਇਆ। ਤੇ ਇੱਧਰ ਬਣ ਰਹੀ ਸਬਜ਼ੀ, ਸਬਜ਼ੀ ਮੈਂ ਬਣਨੀ ਰੱਖਤੀ ਸੀ। ਸਬਜ਼ੀ ਬਣ ਰਹੀ ਸੀ ਭਿੰਡੀਆਂ ਦੀ ਤੇ ਨਾਲ ਨਾਲ ਮੈਂ ਪਿਆਜ਼ ਤੇ ਟਮਾਟਰ ਚੌਪ ਕਰ ਲਿਆ, ਕਿਨੋਆ ਦੀ ਮੈਂ ਤਿਆਰੀ ਕਰ ਲਈ। ਤੇ ਇੱਧਰ ਮੈਂ ਲਗਾ ਰਹੀ ਹਾਂ ਤੜਕਾ। ਬਹੁਤ ਹੀ ਸਿੰਪਲ ਰੈਸਪੀ ਹੈ, ਬਸ ਪਿਆਜ਼ ਤੇ ਟਮਾਟਰ ਨੂੰ ਭੁੰਨ ਲਓ। ਤੁਸੀਂ ਜੀਰਾ ਪਾ ਲਓ ਚਾਹੇ ਰਾਈ ਪਾ ਲਓ, ਤੁਹਾਡਾ ਟੇਸਟ। ਜੀਰਾ ਮੈਂ ਬਹੁਤ ਥੋੜ੍ਹਾ ਜਿਹਾ ਪਾਉਂਦੀ ਹੁੰਦੀ ਇਹਦੇ ਵਿੱਚ, ਤਾਂ ਕਿ ਬਹੁਤ ਜ਼ਿਆਦਾ ਉੱਭਰਵਾਂ ਜਿਹਾ ਟੇਸਟ ਨਾ ਆਵੇ ਜੀਰੇ ਦਾ। ਜੋ ਪਿਆਜ਼ ਤੇ ਟਮਾਟਰ ਭੁੰਨੇ ਗਏ ਤੇ ਇਹਦੇ ਵਿੱਚ ਪਾ ਦੇਣੀਆਂ ਸਬਜ਼ੀਆਂ। ਜਿਵੇਂ ਹੁਣ ਅੱਗੇ ਸਰਦੀ ਆਊਗੀ, ਤੁਸੀਂ ਸਬਜ਼ੀਆਂ ਦੀ ਜ਼ਿਆਦਾ ਆਪਸ਼ਨਸ ਲੈ ਸਕਦੇ ਹੋ, ਗੋਭੀ, ਬਰੋਕਲੀ, ਪਾਲਕ ਲੈ ਸਕਦੇ ਹੋ, ਪਾਲਕ ਬਹੁਤ ਹੈਲਦੀ ਹੁੰਦਾ। ਪਰ ਹੁਣ ਮੇਰੇ ਕੋਲ ਇਸ ਟਾਈਮ ਸਿਰਫ ਗਾਜਰ ਤੇ ਮਟਰ ਅਵੇਲੇਬਲ ਸੀ, ਮੈਂ ਪਾ ਲਏ। ਤੇ ਇਹਦੇ ਵਿੱਚ ਪਾ ਦਾਂਗੇ ਨਮਕ, ਮਿਰਚ, ਮਸਾਲੇ ਪਾ ਦਾਂਗੇ। ਨਮਕ, ਮਿਰਚ, ਮਸਾਲੇ, ਯਾਨੀ ਕਿ ਲਾਲ ਮਿਰਚ ਪਾਊਡਰ ਤੇ ਨਮਕ। ਜੇ ਹਰੀ ਮਿਰਚ ਪਾਵਾਂਗੇ, ਲਾਲ ਮਿਰਚ ਨਾ ਪਾਓ। ਤੇ ਉਸ ਤੋਂ ਬਾਅਦ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ, ਸਬਜ਼ੀਆਂ ਨੂੰ ਥੋੜ੍ਹਾ ਜਿਹਾ ਨਾਲ ਭੁੰਨ ਲਾਂਗੇ ਤੇ ਪਾਣੀ ਪਾ ਦਾਂਗੇ। ਪਾਣੀ 'ਚ ਫਿਰ ਨਾ ਸਬਜ਼ੀਆਂ ਪੱਕ ਜਾਣਗੀਆਂ। ਵੈਸੇ ਮਟਰ ਤਾਂ ਫਰੋਜ਼ਨ ਨੇ ਤੇ ਗਾਜਰ ਥੋੜ੍ਹੀ ਜਿਹੀ ਸੌਫਟ ਹੋ ਜੂਗੀ ਥੋੜ੍ਹੀ ਜਿਹੀ, ਢੱਕ ਕੇ ਆਪਾਂ ਇਹਨੂੰ ਰੱਖ ਦਾਂਗੇ ਮੀਡੀਅਮ ਗੈਸ ਤੇ। ਤੇ ਜਿਵੇਂ ਹੀ ਗਾਜਰ ਸੌਫਟ ਹੋ ਗਈ, ਇਹਦੇ ਵਿੱਚ ਆਪਾਂ ਪਾ ਦਾਂਗੇ ਕਿਨੋਆ।
ਕਿਨੂਆ ਦੁਬਾਰੇ ਧੋਣ ਦੀ ਲੋੜ ਨਹੀਂ, ਜਸਟ ਇੱਕ ਵਾਰ ਜਿਹੜਾ ਪਾਣੀ ਤੁਸੀਂ ਭਿਉਂਤਾ ਸੀ ਉਹ ਪਾਣੀ ਕੱਢ ਦਿਓ ਤੇ ਇਹਨੂੰ ਭਿਉਂ ਕੇ ਪਾ ਦਾਂਗੇ ਪਾਣੀ। ਉਹਦਾ 3 ਗੁਣਾ ਪਾਣੀ ਕਹਿੰਦੇ ਹੁੰਦੇ ਉਹਦੇ ਵਿੱਚ, ਜਿੰਨਾ ਆਪਾਂ ਕਿਨੂਆ ਲਿਆ ਉਦੋਂ 3 ਗੁਣਾ ਪਾਣੀ ਲਓ, ਪਰ ਮੈਂ ਤਾਂ ਅੰਦਾਜ਼ੇ ਨਾਲ ਹੀ ਪਾ ਦਿੰਦੀ ਹੁੰਦੀ ਹਾਂ। ਇਸ ਤੋਂ ਬਾਅਦ ਪਾਣੀ ਪਾ ਕੇ ਇਹਨੂੰ ਢੱਕ ਦਾਂਗੇ, ਜਿਵੇਂ ਚਾਵਲ ਬਣਾਉਣੇ ਨਾ, ਚੌਲ ਨਮਕੀਨ, ਉਵੇਂ ਫੁੱਲ ਜੂਗਾ ਚੌਲਾਂ, ਪਾਣੀ 'ਚ ਪੱਕ ਜੂਗਾ, ਫੁੱਲ ਜੂਗਾ ਤੇ ਟੇਸਟੀ ਬਹੁਤ ਜ਼ਿਆਦਾ ਲੱਗਦਾ, ਹੈਲਦੀ ਵੀ ਹੈ, protein rich and fibre rich ਹੈ।
ਇੱਧਰ ਆਪਣਾ ਬ੍ਰੇਕਫਾਸਟ ਕਿਨੂਆ ਬਣ ਕੇ ਰੈਡੀ ਹੈ। ਬਹੁਤ ਟੇਸਟੀ ਬਣਦਾ, ਚੌਲਾਂ ਵਾਂਗੂ ਵੀ ਸਬਜ਼ੀਆਂ ਪਾ ਕੇ ਨਾ ਬਹੁਤ ਟੇਸਟੀ ਬਣਦਾ। ਜੇ ਤੁਹਾਡੇ ਤੋਂ ਇਕੱਲਾ ਨਹੀਂ ਖਾਧਾ ਜਾਂਦਾ ਤੁਸੀਂ ਦਹੀਂ ਨਾਲ ਖਾ ਲਓ, ਬਹੁਤ ਟੇਸਟੀ ਬਣਦਾ। ਈਵਨ ਤੁਸੀਂ ਚਾਵਲ ਦੀ ਜਗ੍ਹਾ 'ਤੇ ਸਿੰਪਲ ਪਾਣੀ 'ਚ ਉਬਾਲ ਕੇ ਨਮਕ ਪਾ ਕੇ ਜਿਵੇਂ ਆਪਾਂ ਚੌਲ ਬਣਾਉਂਦੇ ਹਾਂ, ਕਿਸੇ ਸਬਜ਼ੀ ਨਾਲ ਵੀ ਖਾ ਸਕਦੇ ਹੋ। ਜਿਵੇਂ ਆਪਾਂ ਚੌਲ ਬਣਾਉਂਦੇ ਹਾਂ ਰਾਜਮਾਂਹ ਨਾਲ, ਚਨੇ ਨਾਲ, ਚਾਵਲ ਦੀ ਜਗ੍ਹਾ 'ਤੇ ਵੀ ਖਾ ਸਕਦੇ ਹੋ। ਹੈਲਦੀ ਵੀ ਹੁੰਦਾ ਅਤੇ ਖਾਣ 'ਚ ਟੇਸਟੀ ਵੀ ਲੱਗਦਾ। 9 ਵੱਜ ਚੁੱਕੇ ਨੇ ਅਤੇ ਮੈਂ ਆਪਣਾ ਬ੍ਰੇਕਫਾਸਟ ਕਰ ਲਿਆ। ਬਹੁਤ ਹੀ ਜ਼ਿਆਦਾ ਟੇਸਟੀ ਲੱਗਿਆ ਮੈਨੂੰ ਅੱਜ, ਕਿਉਂਕਿ ਨਾ ਬਹੁਤ ਟਾਈਮ ਬਾਅਦ ਬਣਾਇਆ ਸੀ ਕਿਨੂਆ, ਬਹੁਤ ਟਾਈਮ ਬਾਅਦ। ਇਹਦੀ ਮੈਂ ਬਣਾਉਣ ਦੀ ਬਸ ਘੋਲ ਮੈਨੂੰ ਐਂ ਹੁੰਦੀ ਆ ਵੀ ਇੱਕ ਤਾਂ ਟਾਈਮ ਬਹੁਤ ਲੱਗਦਾ, ਤੜਕਾ ਤੁੜਕਾ ਲਾਓ, ਸਬਜ਼ੀਆਂ ਤੁਸੀਂ ਤਿਆਰ ਕਰੋ, ਮੈਂ ਆਈਂ ਨਹੀਂ ਬਣਾਉਂਦੀ, ਪਰ ਅੱਜ ਮੈਂ ਇੰਨੇ ਟਾਈਮ ਬਾਅਦ ਬਣਾਇਆ, ਮੈਨੂੰ ਬਹੁਤ ਹੀ ਜ਼ਿਆਦਾ ਟੇਸਟੀ ਲੱਗਿਆ। ਇਹ ਆਪਾਂ ਲੰਚ ਵਿੱਚ ਵੀ ਬਣਾ ਕੇ ਖਾ ਸਕਦੇ ਹਾਂ, ਡਿਨਰ 'ਚ ਵੀ ਖਾ ਸਕਦੇ ਹਾਂ, ਪਰ ਡਿਨਰ 'ਚ ਆਪਾਂ ਕੁਆਂਟਿਟੀ ਘੱਟ ਰੱਖਾਂਗੇ, ਇੰਨਾ ਜ਼ਰੂਰ ਧਿਆਨ ਰੱਖਿਓ। ਅਤੇ ਬਹੁਤ ਟੇਸਟੀ ਲੱਗਿਆ। ਮੈਂ ਪਨੀਰ ਪਾਉਣਾ ਭੁੱਲ ਗਈ, ਮੇਰੇ ਹੁਣ ਯਾਦ ਆਇਆ। ਫਰਿੱਜ ਵਿੱਚ ਨਾ ਬਹੁਤ ਛੋਟਾ ਜਿਹਾ ਪੀਸ ਪਨੀਰ ਦਾ ਪਿਆ ਸੀ, ਮੈਨੂੰ ਐਂ ਸੀ ਇਹ 'ਚ ਪਾ ਕੇ ਮੈਂ ਖਾ ਲੂੰਗੀ ਹੈ ਨਾ, ਵੀ ਹੋਰ ਤਾਂ ਉਹਦਾ ਕੁਛ ਬਣਨਾ ਨਹੀਂ ਛੋਟੇ ਜਿਹੇ ਪੀਸ ਦਾ, ਅਤੇ ਮੈਂ ਭੁੱਲ ਗਈ ਪਨੀਰ ਪਾਉਣਾ, ਹੁਣ ਮੇਰੇ ਯਾਦ ਆਇਆ ਪਨੀਰ ਤਾਂ ਮੈਂ ਪਾਇਆ ਨਹੀਂ।
ਤੇ ਹੁਣ ਸੀ ਸ਼ਾਮ ਦਾ ਟਾਈਮ, 3:30 ਵਜੇ ਦਾ ਟਾਈਮ ਸੀ। ਇੱਧਰ ਮੇਰੀ ਬਣ ਰਹੀ ਸੀ ਚਾਹ। ਕੈਮਰੇ 'ਚ ਕੋਈ ਜ਼ਿਆਦਾ ਚਿੱਟੀ ਲੱਗ ਰਹੀ ਵੈਸੇ ਇੰਨੀ ਚਿੱਟੀ ਚਾਹ ਮੇਰੇ ਤੋਂ ਪੀਤੀ ਨਹੀਂ ਜਾਂਦੀ, ਮੈਂ ਤਾਂ ਬਿਲਕੁਲ ਲਾਲ ਜਿਹੀ ਚਾਹ ਪੀਣੀ ਹੁੰਦੀ ਹਾਂ। ਚਾਹ ਬਣ ਰਹੀ ਹੈ ਤੇ ਚਾਹ ਬਣਨ ਤੋਂ ਪਹਿਲਾਂ ਮੈਂ ਥੋੜ੍ਹੀ ਤਿਆਰੀ ਕਰ ਲਈ। ਅੱਜ ਮੈਂ ਮਸਾਲਾ ਜ਼ਿਆਦਾ ਬਣਾ ਕੇ ਰੱਖਣਾ, ਉਹਦੇ ਲਈ ਮੈਂ ਪਿਆਜ਼ ਛਿੱਲੇ, ਲਸਣ ਛਿੱਲੀ, ਫਰੈਸ਼ ਛਿੱਲੀ ਤਾਂ ਥੋੜ੍ਹੀ ਗਈ, ਪਰ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਫਲੇਵਰ ਵਧੀਆ ਆ ਜਾਊਗਾ। ਥੋੜ੍ਹੀ ਬਰੀਕ ਲਸਣ ਸੀ, ਥੋੜ੍ਹੀ ਛਿੱਲੀ ਗਈ ਮੇਰੇ ਤੋਂ। ਅਦਰਕ ਤੇ ਟਮਾਟਰ ਮੈਂ ਚੌਪ ਕਰ ਲਏ, ਵੈਸੇ ਮੈਂ ਅੰਦਾਜ਼ੇ ਨਾਲ ਹੀ ਚੌਪ ਕਰ ਲਏ, ਕੋਈ ਮੈਂ ਨਾਪੇ ਤੋਲੇ ਨਹੀਂ ਹੈਗੇ। ਤੇ ਮੈਂ ਕਾਫੀ ਸਾਰਾ ਮਸਾਲਾ ਬਣਾ ਕੇ ਅੱਜ ਮੈਂ ਫਰੀਜ਼ ਕਰਨਾ, ਬਹੁਤ ਦਿਨਾਂ ਤੋਂ ਸੋਚ ਰਹੀ ਸੀ ਤੇ ਪਰ ਅੱਜ ਸਬੱਬ ਬਣਿਆ ਕਿ ਮਨ ਬਣਿਆ ਕਿ ਚਲੋ ਬਣਾ ਲਾਂ। ਤੇ ਇਹ ਚੌਪਿੰਗ ਕਰਕੇ ਹਟੀ ਹਾਂ ਮੈਂ ਲੰਚ ਤੋਂ ਬਾਅਦ।
ਚਾਹ ਪੀ ਲਈ, ਚਾਹ ਪੀ ਕੇ ਹੋ ਗਏ ਕਾਇਮ ਤੇ ਹੁਣ ਮੈਂ ਇੱਧਰ ਰੱਖਦੀ ਹਾਂ ਕੜਾਹੀ ਗੈਸ ਤੇ। ਕੜਾਹੀ ਰੱਖ ਕੇ ਮਸਾਲੇ ਦੀ ਕਰਦੀ ਹਾਂ ਤਿਆਰੀ। ਤੇਲ 'ਚ ਬਣਾਉ, ਸਰ੍ਹੋਂ ਦਾ ਤੇਲ ਪਾਉਣੀ ਆ ਤੇ ਇੱਧਰ ਮਿਕਸੀ ਵਗੈਰਾ ਸਾਰਾ ਕੁਛ ਮੈਂ ਕੱਢ ਲਿਆ। ਜਿਵੇਂ ਜਿਵੇਂ ਤੇਲ ਗਰਮ ਹੋਊਗਾ ਇਹ 'ਚ ਸਾਰਾ ਕੁਛ ਗ੍ਰਾਈਂਡ ਕਰਕੇ ਪਾਈ ਜਾਊਂਗੀ। ਤੇਲ ਜ਼ਿਆਦਾ ਵੀ ਨਾ ਹੋ ਜਾਏਗਾ ਤੇ ਕਿਉਂਕਿ ਮੈਂ ਪਹਿਲੀ ਵਾਰ ਫਰੀਜ਼ ਕਰ ਰਹੀ ਹਾਂ, ਮੈਂ ਕਦੇ ਮਸਾਲਾ ਬਣਾ ਕੇ ਫਰੀਜ਼ ਨਹੀਂ ਕੀਤਾ। ਜਿਵੇਂ ਹੁਣ ਅੱਗੇ ਦੀਵਾਲੀ ਵਗੈਰਾ ਆਊਗੀ, ਸਫਾਈਆਂ ਕਰਨੀਆਂ ਨੇ, ਸ਼ਾਮ ਨੂੰ ਥੱਕ ਜਾਂਦੇ, ਮਸਾਲਾ ਪਿਆ ਹੋਊ, ਕੁਛ ਨਾ ਕੁਛ ਸਬਜ਼ੀ ਬਣ ਜਾਂਦੀ ਗ੍ਰੇਵੀ ਵਾਲੀ, ਆਲੂ ਪਕੌੜੇ ਬਣਾ ਲਓ, ਕੋਈ ਐਗ ਕਰੀ ਬਣਾ ਲਓ, ਪਨੀਰ ਬਣਾ ਲਓ, ਮਟਰ ਬਣਾ ਲਓ, ਆਲੂ ਮਟਰ ਕੁਛ ਵੀ ਕਰ ਲਓ ਨਾ, ਥੋੜ੍ਹਾ ਈਜ਼ੀ ਹੋ ਜਾਂਦਾ ਕੰਮ। ਤੇ ਇਸ ਕਰਕੇ ਮੈਂ ਕਿਹਾ ਚਲੋ ਦੇਖਦੇ ਹਾਂ ਕਰਕੇ। ਤੇ ਤੇਲ ਗਰਮ ਹੋ ਰਿਹਾ, ਨਾਲ ਨਾਲ ਮੈਂ ਇੱਧਰ ਸਮਾਨ ਪਾਉਣੀ ਆ ਮਿਕਸੀ ਵਿੱਚ ਇੱਕ ਇੱਕ ਕਰਕੇ।
ਤੇ ਹੁਣ ਸ਼ੁਰੂ ਕਰਦੀ ਹਾਂ ਮਸਾਲਾ ਗ੍ਰਾਈਂਡ ਕਰਨਾ। ਕੜਾਹੀ ਮੈਂ ਗੈਸ ਤੇ ਤੇਲ ਪਾ ਕੇ ਰੱਖਤੀ ਤੇ ਮਸਾਲਾ ਕਰਦੇ ਹਾਂ ਗ੍ਰਾਈਂਡ, ਯਾਨੀ ਕਿ ਪਿਆਜ਼, ਟਮਾਟਰ, ਲਸਣ ਤੇ ਗ੍ਰਾਈਂਡ ਕਰਕੇ ਮਸਾਲਾ ਭੁੰਨ ਕੇ ਤੇ ਇਹਨੂੰ ਮੈਂ ਫਰੀਜ਼ ਕਰ ਲੂੰਗੀ।
ਤੇ ਕੁਝ ਅਦਰਕ ਲੈ ਲਿਆ।
ਇਹਦੇ ਵਿੱਚ ਮੈਂ ਇਕੱਲਾ ਜੀਰਾ ਭੁੰਨੂਗੀ ਤੇ ਨਮਕ, ਮਿਰਚ, ਹਲਦੀ, ਹੋਰ ਕੁਝ ਵੀ ਨਹੀਂ ਪਾਉਂਗੀ ਇਹੋ ਜਿਹੇ ਮਸਾਲੇ। ਫਿਰ ਜਿਵੇਂ ਜਿਵੇਂ ਸਬਜ਼ੀ ਬਣਿਆ ਕਰੂਗੀ, ਉਸ ਅਕੋਰਡਿੰਗ ਸਬਜ਼ੀ ਥੋੜੀ ਬਹੁਤੀ ਹੈ ਨਾ, ਕਹੇ ਜੀ ਸਬਜ਼ੀ ਕਹੇ ਜਿਹਾ ਮਸਾਲਾ ਚਾਹੀਦਾ, ਫਿਰ ਉਵੇਂ ਜਿਵੇਂ ਬਾਅਦ ਵਿੱਚ ਮਸਾਲਾ ਪੈ ਜਾਇਆ ਕਰੂ। ਇਸ ਕਰਕੇ ਮੈਂ ਨਮਕ, ਮਿਰਚ, ਹਲਦੀ ਕੁਛ ਨਹੀਂ ਇਹਦੇ ਵਿੱਚ ਪਾਉਂਗੀ। ਜੇ ਸਿੰਪਲ ਜੀਰਾ ਭੁੰਨ ਕੇ ਬਸ ਇਹ ਮਸਾਲਾ ਸਾਰਾ ਭੁੰਨ ਕੇ ਰੱਖ ਲੂੰਗੀ। ਜਿਵੇਂ ਹੁਣ ਅੱਗੇ ਦੀਵਾਲੀ ਦਾ ਟਾਈਮ ਆ ਰਿਹਾ, ਆਪਾਂ ਸਫਾਈਆਂ ਕਰਦੇ ਹਾਂ ਤੇ ਸ਼ਾਮ ਨੂੰ ਆਪਾਂ ਥੱਕ ਜਾਂਦੇ ਹਾਂ, ਸਬਜ਼ੀ ਬਣਾਉਣ ਦੀ ਹਿੰਮਤ ਨਹੀਂ ਹੁੰਦੀ। ਫਿਰ ਤੁਸੀਂ ਇਹ ਇੱਕ ਟੁਕੜੀ ਕੱਢੋ, ਸਬਜ਼ੀ ਤੁਸੀਂ ਬਣਾ ਲਓ, ਹਨਾ, ਗ੍ਰੇਵੀ ਵਾਲੀ ਬਣਾ ਲਓ। ਫਿਰ ਉਹ ਦੂਸਰੀ ਸੁੱਕੀ ਸਬਜ਼ੀ ਦਾ ਮਸਾਲਾ ਵੀ ਮੈਂ ਰੈਡੀ ਕਰੂੰਗੀ, ਉਹ ਫਿਰ ਮੈਂ ਕਿਸੇ ਦਿਨ ਹੋਰ ਕਰਕੇ ਰੱਖੂੰਗੀ। ਜਾਂ ਆਪਾਂ ਕਈ ਵਾਰ ਬਾਜ਼ਾਰ ਜਾਂਦੇ ਹਾਂ, ਸ਼ਾਪਿੰਗ ਕਰਦੇ ਹਾਂ, ਜਾਂ ਡਾਕਟਰ ਕੋਲ ਕਦੇ ਜਾਣਾ ਪੈਂਦਾ, ਟਾਈਮ ਲੱਗ ਜਾਂਦਾ, ਤੇ ਕਈ ਵਾਰ ਕੋਈ ਗੈਸਟ ਅਚਾਨਕ ਆ ਜਾਂਦੇ ਨੇਗੇ, ਕਈ ਵਾਰ ਆਪਦਾ ਵੀ ਕੁਝ ਦੁਖਦਾ ਹੁੰਦਾ, ਨਹੀਂ ਆਪਣੇ ਤੋਂ ਸਬਜ਼ੀ ਬਣਾਉਣ ਦੀ ਹਿੰਮਤ ਹੁੰਦੀ, ਤਾਂ ਤੁਸੀਂ ਫਿਰ ਇੱਕ ਕਿਊਬ ਕੱਢੋ ਮਸਾਲੇ ਦੀ ਤੇ ਸਬਜ਼ੀ ਫਟਾਫਟ ਤੁਹਾਡੀ ਬਣ ਜਾਂਦੀ ਹੈਗੀ। ਤੇ ਇਸ ਕਰਕੇ ਮੈਂ ਕਿਹਾ ਚਲੋ ਅੱਜ ਫਰੀਜ਼ ਕਰਕੇ ਰੱਖ ਲੈਂਦੇ ਹਾਂ। ਹੁਣ ਜਿਵੇਂ ਅੱਗੇ ਦੀਵਾਲੀ ਆ ਰਹੀ ਹੈ, ਸਾਫ਼ ਸਫਾਈਆਂ ਚੱਲਦੇ ਰਹਿੰਦੇ ਨੇ, ਕਈ ਵਾਰ ਅਚਾਨਕ ਕੁਝ ਦੁਖਣ ਲੱਗ ਜਾਂਦਾ, ਤੇ ਇਹ ਵਧੀਆ ਤਰੀਕਾ ਵੀ ਚਲੋ ਫਟਾਫਟ ਸਬਜ਼ੀ ਬਣ ਜਾਂਦੀ ਆਪਣੀ। ਕੋਈ ਮਰਜ਼ੀ ਸਬਜ਼ੀ ਬਣਾ ਲਓ ਤੁਸੀਂ ਗ੍ਰੇਵੀ ਵਾਲੀ। ਤੇ ਜੇ ਸੁੱਕੀਆਂ ਸਬਜ਼ੀਆਂ ਬਣਾਉਣੀਆਂ ਤਾਂ ਉਸ ਲਈ ਮਸਾਲਾ ਮੈਂ ਅਲੱਗ ਤੋਂ ਇੱਕ ਦਿਨ ਕਰੂੰਗੀ। ਅੱਜ ਇੰਨਾ ਜ਼ਿਆਦਾ ਟਾਈਮ ਵੀ ਨਹੀਂ ਸੀ ਮੇਰੇ ਕੋਲ, ਨਾਲ ਨਾਲ ਵੀ ਮੈਂ ਦੋ ਚੀਜ਼ਾਂ ਦੀ ਮੈਂ ਤਿਆਰੀ ਕਰਾਂ, ਤੇ ਟਮਾਟਰ ਵੀ ਅੱਜ ਇੰਨੇ ਹੈ ਨਹੀਂ ਸੀਗੇ, ਇਸ ਕਰਕੇ ਉਹ ਮੈਂ ਫਿਰ ਇੱਕ ਦੋ ਦਿਨ ਠਹਿਰ ਕੇ ਉਹ ਵੀ ਮਸਾਲਾ, ਸੁੱਕੀ ਸਬਜ਼ੀ ਦਾ ਮਸਾਲਾ ਵੀ ਅਲੱਗ ਤੋਂ ਮੈਂ ਬਣਾ ਕੇ ਰੱਖੂੰਗੀ। ਜਿਵੇਂ ਸ਼ਾਮ ਨੂੰ ਖਿਚੜੀ ਬਣਾਉਣੀ ਆ, ਮੈਂ ਵਾਕ ਕਰਕੇ ਆਉਂਦੀ ਫਟਾਫਟ ਆ ਕੇ ਅੰਦਰ ਫਟਾਫਟ ਮੈਂ ਚੌਪਿੰਗ ਕਰਦੀ ਖਿਚੜੀ ਬਣਨੀ ਰੱਖਦੀ ਹਾਂ। ਬਸ ਤੁਸੀਂ ਇੱਕ ਕਿਊਬ ਕੁੱਕਰ 'ਚ ਪਾਓ ਤੇ ਦਾਲ ਚਾਵਲ ਪਾਓ, ਪਾਣੀ ਪਾਓ, ਮਿਰਚ ਮਸਾਲੇ ਪਾਓ, ਚਲੋ ਜੀ ਫਟਾਫਟ ਕੰਮ ਹੋ ਜਾਂਦਾ ਫਿਰ। ਤੇ ਅੱਜ ਮੈਂ ਹੁਣ ਗ੍ਰੇਵੀ ਵਾਲੇ ਮਸਾਲਾ ਤਿਆਰ ਕਰ ਰਹੀ ਹਾਂ ਗ੍ਰੇਵੀ ਵਾਲੀ ਸਬਜ਼ੀ ਲਈ। ਤੇ ਬਸ ਇਹਦੇ ਵਿੱਚ ਮੈਂ ਦੋ ਜਾਰ ਪਿਆਜ਼ ਦੇ ਲਈ ਸੀ, ਪਿਆਜ਼ ਗ੍ਰਾਈਂਡ ਕਰ ਲਏ ਦੋ ਜਾਰ ਮਿਕਸੀ ਵਾਲੇ ਵਿੱਚ ਲਸਣ ਅਦਰਕ ਪਾ ਕੇ, ਤੇ ਇੱਕ ਜਾਰ ਪੂਰਾ ਭਰ ਕੇ ਟਮਾਟਰ ਦਾ ਹੋ ਗਿਆ ਸੀਗਾ। ਇੰਨਾ ਮਸਾਲਾ ਯਾਨੀ ਕਿ ਮੈਂ ਗ੍ਰਾਈਂਡ ਕੀਤਾ ਅੱਜ, ਤੇ ਇੰਨੇ ਮਸਾਲਾ ਭੁੰਨ ਕੇ ਇਹ ਤਿਆਰ ਹੋ ਜਾਊਗਾ। ਦੇਖਦੇ ਹਾਂ ਫਿਰ ਇਹਨਾਂ ਤੋਂ ਕਿੰਨੀ ਕੁ ਇਹ ਮਸਾਲਾ ਬਣਦਾ ਤੇ ਕਿੰਨੀ ਕੁ ਸਬਜ਼ੀ ਆਪਾਂ ਬਣਾ ਸਕਾਂਗੇ। ਅੱਜ ਮੈਂ ਪਹਿਲੀ ਵਾਰ ਇਹ ਟਰਾਈ ਕਰ ਰਹੀ ਹਾਂ, ਕਦੇ ਮੈਂ ਪਹਿਲਾਂ ਫਰੀਜ਼ ਨਹੀਂ ਕੀਤਾ ਹੈਗਾ, ਕਦੇ ਵੀ ਨਹੀਂ ਫਰੀਜ਼ ਕੀਤਾ ਅੱਜ ਤੱਕ। ਹੁਣ ਚਲੋ ਪਿਆਜ਼ ਵਗੈਰਾ ਛਿੱਲ ਕੇ ਰੱਖ ਲੈਂਦੇ ਹਾਂ। ਲਸਣ ਮੈਂ ਜ਼ਰੂਰ ਫਰੀਜ਼ ਕਰੀ ਹੋਈ ਹੈ, ਉਹ ਵੀ ਜਦੋਂ ਲਸਣ ਮਰਨ ਲੱਗਦੀ ਹੈ ਨਾ, ਕਿ ਫਰਵਰੀ ਮਾਰਚ ਵਿੱਚ ਖਰਾਬ ਹੋਣ ਲੱਗਦੀ ਆ, ਉਦੋਂ ਇਕੱਠੀ ਛਿੱਲ ਕੇ ਗ੍ਰਾਈਂਡ ਕਰਕੇ ਤੁਸੀਂ ਟੁਕੜੀਆਂ ਜਮਾ ਲਓ। ਮੈਂ ਲਸਣ ਗ੍ਰਾਈਂਡ ਕਰੀ ਪਈ ਆ, ਮੇਰੇ ਕੋਲ ਫਰੀਜ਼ ਕਰੀ ਪਈ ਆ, ਪਰ ਇਹ ਮਸਾਲਾ ਮੈਂ ਪਹਿਲੀ ਵਾਰ ਭੁੰਨ ਰਹੀ ਹਾਂ। ਤੇ ਮਸਾਲਾ ਭੁੰਨਿਆ ਜੋ ਕੜਾਹੀ ਨਾ ਭਰੀ ਹੋਈ ਸੀ, ਤੇ ਭੁੰਨ ਕੇ ਜਦੋਂ ਬਿਲਕੁਲ ਥੋੜਾ ਜਿਹਾ ਰਹਿੰਦਾ, ਪਿਚਕ ਜਾਂਦਾ ਗਾ। ਤੇ ਹੁਣ ਇਹਨੂੰ ਕਰ ਲਾਂਗੇ ਅੱਛੀ ਤਰ੍ਹਾਂ ਠੰਡਾ। ਸਰੋਂ ਦੇ ਤੇਲ ਵਿੱਚ ਮਸਾਲਾ ਭੁੰਨਿਆ, ਇਹਦੇ ਵਿੱਚ ਮੈਂ ਨਮਕ, ਮਿਰਚ, ਹਲਦੀ, ਗਰਮ ਮਸਾਲਾ, ਧਨੀਆ ਕੁਝ ਨਹੀਂ ਪਾਇਆ। ਉਹ ਬਾਅਦ ਵਿੱਚ ਜਦੋਂ ਸਬਜ਼ੀ ਬਣਿਆ ਕਰੂ ਵੀ ਸਬਜ਼ੀ ਕਿੰਨੀ ਕਾ ਥੋੜੀ ਬਹੁਤੀ ਹੈ ਨਾ, ਕਿਹੋ ਜਿਹੀ ਟੇਸਟ ਆਪਾਂ ਨੂੰ ਚਾਹੀਦਾ, ਬਾਅਦ ਵਿੱਚ ਐਡ ਹੋਇਆ ਕਰਨਗੇ। ਤੇ ਇਹਨੂੰ ਠੰਡਾ ਕਰ ਲਾਂਗੇ। ਠੰਡਾ ਕਰਨ ਤੋਂ ਬਾਅਦ ਫੇਰ ਮੈਂ ਇਹਨੂੰ ਫਰੀਜ਼ ਕਰੂੰਗੀ। ਇਹਨੂੰ ਰੱਖ ਦੇਣਾ ਆਪਾਂ ਠੰਡਾ ਕਰਨ ਵਾਸਤੇ। ਤੇ ਮਸਾਲਾ ਮੈਂ ਰੱਖਤਾ ਠੰਡਾ ਕਰਨ ਵਾਸਤੇ। ਤੇ ਉਸ ਤੋਂ ਬਾਅਦ ਮੈਂ ਪੌੜੀਆਂ ਦੇ ਨੀਚੇ ਜਿਹੜੇ ਮੇਰੇ ਰਾਸ਼ਨ ਵਾਲੇ ਡੱਬੇ ਪਏ ਸੀ ਨਾ, ਉਹ ਡੱਬਿਆਂ ਵਿੱਚ ਸਮਾਨ ਕੁਛ ਨਾ ਕੁਛ ਯੂਜ਼ ਹੋ ਚੁੱਕਿਆ ਸੀ ਤੇ ਥੋੜ੍ਹਾ ਥੋੜ੍ਹਾ ਖਾਲੀ ਹੋ ਗਈ ਸੀ। ਮੈਂ ਕਿਹਾ ਚਲੋ ਇੰਨੇ ਡੱਬਿਆਂ 'ਚੋਂ ਮੈਂ ਦੇਖਦੀ ਹਾਂ, ਦੋ ਤਿੰਨ ਡੱਬਿਆਂ 'ਚ ਜਿੰਨੇ ਕੁ ਸਮਾਨ ਆਉਂਦਾ ਓਨਾ ਕੁ ਕਰ ਦਿੰਦੀ ਹਾਂ। ਨਾਲੇ ਮੈਂ ਗਰੋਸਰੀ ਲਿਸਟ ਬਣਾ ਰਹੀ ਸੀ। ਲਿਸਟ ਮੇਰੀ ਇਹ ਹੁੰਦੀ, ਕਿਚਨ 'ਚ ਮੇਰੇ ਕੋਲ ਪੈਨ ਡਾਇਰੀ ਪਈ ਹੁੰਦੀ ਹੈ, ਜਿਵੇਂ ਜਿਵੇਂ ਜਿਹੜੀ ਚੀਜ਼ ਮੇਰੇ ਦਿਮਾਗ 'ਚ ਆਉਂਦੀ ਹੈ, ਮੇਰੇ ਧਿਆਨ 'ਚ ਆਉਂਦੀ ਵੀ ਆਹ ਚੀਜ਼ ਖਤਮ ਹੋ ਗਈ ਜਾਂ ਹੋਣ ਵਾਲੀ ਹੈ ਜਾਂ ਆਪਾਂ ਨੂੰ ਚਾਹੀਦੀ ਹੈ, ਉਹ ਮੈਂ ਨਾਲ ਦੀ ਨਾਲ ਨੋਟ ਡਾਊਨ ਕਰ ਲੈਂਦੀ ਹਾਂ। ਫਿਰ ਮੈਂ ਕਿਹਾ ਚਲੋ ਲਿਸਟ ਤਾਂ ਮੇਰੇ ਕੋਲ ਬਣ ਹੀ ਰਹੀ ਹੈ ਤੇ ਗਰੋਸਰੀ ਵੀ ਕਿਉਂ ਚੈੱਕ ਨਾ ਕਰ ਲਾਂ, ਵੀ ਚੈੱਕ ਕਰ ਲੈਂਦੇ, ਕਈ ਵਾਰ ਕੋਈ ਚੀਜ਼ ਆਪਣੇ ਕੋਲ ਖਤਮ ਹੋਈ ਹੁੰਦੀ ਹੈ ਜਾਂ ਖਤਮ ਹੋਣ ਵਾਲੀ ਹੁੰਦੀ ਹੈ, ਫਿਰ ਉਹ ਇਕੱਠੀ ਇੱਕ ਵਾਰੀ 'ਚ ਇੱਕ ਲਿਸਟ ਬਣ ਜੂ ਤੇ ਇਕੱਠਾ ਹੀ ਸਮਾਨ ਆ ਜਾਊਗਾ ਵਾਰੀ ਵਾਰੀ ਨਾਲੋਂ। ਤੇ ਇਸ ਕਰਕੇ ਮੈਂ ਕਿਹਾ ਚਲੋ ਨਾਲੇ ਡੱਬੇ ਖਾਲੀ ਹੋ ਜਾਣਗੇ, ਫਿਰ ਰਾਸ਼ਨ ਨਹੀਂ ਇੰਨਾ ਜ਼ਿਆਦਾ ਹੈਗਾ ਸੀ ਜਿੰਨੇ ਡੱਬੇ ਪਏ ਸੀਗੇ, ਤੇ ਇਹਨਾਂ ਨੂੰ ਕਰ ਦਿੰਦੇ ਹਾਂ ਇੱਕ ਦੋ ਡੱਬਿਆਂ ਵਿੱਚ ਜਿੰਨੇ ਕੁ 'ਚ ਵੀ ਆਊਗਾ ਸਮਾਨ, ਬਾਕੀ ਡੱਬੇ ਖਾਲੀ ਕਰਕੇ ਚਲੋ ਅਲੱਗ ਰੱਖ ਦਾਂਗੇ। ਤੇ ਕਰਨਾ ਤਾਂ ਮੈਂ ਇਕੱਲਾ ਰਾਸ਼ਨ ਦੀ ਸੈਟਿੰਗ ਸੀ, ਪਰ ਕਰਦੇ ਕਰਦੇ ਫਿਰ ਮਨ ਬਣ ਗਿਆ ਵੀ ਚਲੋ ਪੌੜੀਆਂ ਦੇ ਨੀਚੇ ਵਾਲਾ ਕੈਬਿਨਟ ਮੈਂ ਕਲੀਨ ਕਰ ਦਿੰਦੀ ਵੀ ਅੱਜ ਮੈਂ ਅੱਧਾ ਸਮਾਨ ਵਾਂਗੂ ਤਾਂ ਕੱਢ ਹੀ ਲਿਆ ਇਹਦੇ ਵਿੱਚੋਂ ਤੇ ਥੋੜ੍ਹਾ ਜਿਹਾ ਹੀ ਰਹਿ ਗਿਆ ਹੁਣ ਤਾਂ ਪਿੱਛੇ ਤੋਂ, ਕੱਢ ਕੇ ਵੀ ਮੈਂ ਸਫਾਈ ਕਰਦਾ। ਇਸੇ ਤਰ੍ਹਾਂ ਜੋ ਆਪਾਂ ਕੰਮ ਕਰਨ ਲੱਗ ਜਾਂਦੇ ਹਾਂ ਨਾ, ਫਿਰ ਆਪਣੇ ਆਪ ਮਨ ਕਰਦਾ ਕਿ ਚਲੋ ਆਹ ਵੀ ਥੋੜ੍ਹਾ ਜਿਹਾ ਹੋਰ ਕਰਦਾ, ਆਹ ਵੀ ਥੋੜ੍ਹਾ ਜਿਹਾ ਹੋਰ ਕਰਦਾ, ਇੰਨਾ ਕੁ ਤਾਂ ਹੁਣ ਹੋ ਹੀ ਗਿਆ, ਆਹ ਵੀ ਕਰਦਾ। ਤੇ ਜਿਹੜੇ ਗਰੋਸਰੀ ਵਾਲੇ ਕੁਛ ਸਮਾਨ, ਗਰੋਸਰੀ ਦਾ ਰਾਸ਼ਨ ਦਾ ਕੁਛ ਫਿਲ ਕਰਨ ਵਾਲੇ ਸੀ ਡੱਬਿਆਂ ਵਿੱਚ, ਮੈਂ ਕਿਹਾ ਚਲੋ ਉਹ ਕਰ ਲਾਂ। ਜਿਵੇਂ ਮੇਰੇ ਕੋਲ ਓਟਸ ਦਾ ਪੈਕੇਟ ਪਿਆ ਸੀ, ਪਰ ਓਟਸ ਖਤਮ ਸੀ ਕੰਟੇਨਰ ਵਿੱਚ, ਇਹਨਾਂ ਨੂੰ ਭਰ ਕੇ ਰੱਖ ਲੈਂਦੇ ਹਾਂ। ਇਸ ਤਰ੍ਹਾਂ ਕੁਛ ਸਮਾਨ ਸੀਗਾ ਜਿਹੜਾ ਮੈਂ ਕਿਹਾ ਚਲੋ ਡੱਬਿਆਂ 'ਚ ਭਰ ਕੇ ਰੱਖ ਲਈਏ। ਇਹ ਵੀ ਨਾ ਹਫ਼ਤੇ 'ਚ ਇੱਕ ਦਿਨ ਜ਼ਰੂਰ ਨਿਗਾਹ ਮਾਰਨੀ ਪੈਂਦੀ ਹੈ ਰਾਸ਼ਨ ਤੇ ਜ਼ਰੂਰ, ਕਿਉਂਕਿ ਆਪਾਂ ਫਿਰ ਰੱਖ ਦਿੰਦੇ ਹਾਂ, ਆਪਾਂ ਭੁੱਲ ਹੀ ਜਾਂਦੇ ਹਾਂ ਵੀ ਕੀ ਸਮਾਨ ਆਪਣੇ ਕੋਲ ਹੈਗਾ, ਕੀ ਆਪਾਂ ਪਹਿਲਾਂ ਯੂਜ਼ ਕਰਨਾ, ਕੀ ਆਪਾਂ ਬਾਅਦ ਵਿੱਚ ਕਰਨਾ, ਦਿਮਾਗ ਵਿੱਚ ਨਹੀਂ ਰਹਿੰਦਾ। ਹਫ਼ਤੇ 'ਚ ਇੱਕ ਦਿਨ ਆਪਣੀ ਪੈਂਟਰੀ ਨੂੰ ਜ਼ਰੂਰ, ਰਾਸ਼ਨ ਨੂੰ ਜ਼ਰੂਰ ਛੇੜਨਾ ਚਾਹੀਦਾ। ਕੋਈ ਡੱਬਿਆਂ ਵਿੱਚ ਚੀਜ਼ ਪਾਉਣ ਵਾਲੀ ਹੈ, ਉਹ ਪਾ ਦਿਓ, ਆਪਾਂ ਨੂੰ ਕੁਛ ਨਾ ਕੁਛ ਕੰਮ ਜ਼ਰੂਰ ਨਿਕਲੂ ਉੱਥੋਂ। ਜਿਵੇਂ ਅੱਜ ਦੇਖੋ ਮੈਂ, ਬਲਕਿ ਮੈਨੂੰ ਕੁਛ ਇਹਨਾਂ 'ਚ ਚੀਜ਼ ਹੁਣ ਚਾਹੀਦੀ ਨਹੀਂ ਸੀ, ਪਰ ਜਦੋਂ ਮੈਂ ਰਾਸ਼ਨ ਦੇਖਿਆ ਵੀ ਹਾਂ ਇਹ ਸਮਾਨ ਹੈਗਾ, ਜਦੋਂ ਮੈਂ ਡੱਬੇ ਦੇਖੇ, ਡੱਬੇ ਖਾਲੀ ਪਏ, ਫਿਰ ਇਸ ਕਰਕੇ ਮੈਂ ਕਿਹਾ ਚਲੋ ਇਹਨਾਂ ਨੂੰ ਡੱਬਿਆਂ 'ਚ ਹੀ ਪਾ ਦਾਂ। ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰ ਲੈਂਦੇ ਹਾਂ, ਕੰਮ ਵੱਲ ਨਿਗਾਹ ਮਾਰਦੇ ਹਾਂ, ਆਟੋਮੈਟਿਕਲੀ ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦਾ ਹੁੰਦਾ ਗਾ। ਤੇ ਮੈਂ ਕਿਹਾ ਚਲੋ ਫਿਰ ਰਾਸ਼ਨ ਜਿਹੜਾ ਹੈਗਾ ਇਹ ਮੈਂ ਡੱਬਿਆਂ 'ਚ ਪਾ ਦਾਂ। ਨਮਕ ਦਾ ਪੈਕੇਟ ਪਾਇਆ, ਓਟਸ ਰਿਫਿਲ ਕਰੇ, ਮਖਾਣੇ ਕਾਫੀ ਵੱਡੇ ਡੱਬੇ ਵਿੱਚ ਪਏ ਸੀ, ਪਰ ਮਖਾਣੇ ਥੋੜ੍ਹੇ ਸੀ, ਫਿਰ ਉਹ ਵੀ ਮੈਂ ਛੋਟੇ ਕੰਟੇਨਰ 'ਚ ਕੱਢ ਕੇ ਰੱਖ ਤੇ, ਵੱਡਾ ਵਾਲਾ ਕੰਟੇਨਰ ਵਾਸ਼ ਹੋ ਜਾਊਗਾ। ਤੇ ਹੁਣ ਜਿਹੜਾ ਸਮਾਨ ਰਹਿ ਗਿਆ ਸੀ ਇੱਥੇ, ਫਿਰ ਮੈਂ ਕਿਹਾ ਚਲੋ ਇਹ ਵੀ ਕੱਢ ਦਿੰਦੀ ਹਾਂ, ਕੱਢ ਕੇ ਤੇ ਨੀਚੋਂ ਸਫਾਈ ਹੋ ਜਾਊਗੀ। ਫਿਰ ਉਹੀ ਗੱਲ ਹੁਣ ਦੀਵਾਲੀ ਵੇਲੇ ਮੈਨੂੰ ਨਹੀਂ ਕਰਨੀ ਪਊਗੀ ਵੀ ਆਲਮੋਸਟ ਅੱਧਾ ਸਮਾਨ ਤਾਂ ਇਹਦੇ ਵਿੱਚੋਂ ਕੱਢ ਹੀ ਚੁੱਕੀ ਹਾਂ। ਤੇ ਇਸ ਤਰ੍ਹਾਂ ਕੁਛ ਉਹੀ ਗੱਲ ਸਮਾਨ ਰੱਖ ਕੇ ਆਪਾਂ ਭੁੱਲ ਜਾਂਦੇ ਹਾਂ। ਇਹ ਵੱਡਾ ਸਾਰਾ ਇੱਕ ਬਾਕਸ ਸੀ, ਬਾਕਸ ਤੇ ਨਾ, ਬਾਕਸ ਨੂੰ ਮੈਂ ਕੱਪੜੇ ਨਾਲ ਕਵਰ ਕੀਤਾ ਹੋਇਆ, ਇਹਦੇ ਵਿੱਚ ਨਾ ਖਾਲੀ ਉਹ ਪਏ ਸੀਗੇ, ਕਾਫੀ ਸਾਰੇ ਪੇਪਰ ਬੈਗਸ ਪਏ ਸੀ ਇਹਦੇ ਵਿੱਚ ਇਕੱਠੇ ਕਰੇ, ਤੇ ਕੁਛ ਇਹ ਚਾਰਟ ਪੇਪਰ ਪਏ ਸੀ ਜੋ ਮੈਨੂੰ ਬਿਲਕੁਲ ਨਹੀਂ ਯਾਦ ਸੀ ਪਏ ਨੇ ਕਿ ਨਾ ਪਏ ਨੇ। ਤੇ ਇਸ ਤਰੀਕੇ ਨਾਲ ਸਮਾਨ ਜੋ ਕੱਢਦੇ ਆ, ਫਿਰ ਆਪਾਂ ਨੂੰ ਫਿਰ ਪਤਾ ਲੱਗਦਾ ਵੀ ਹਾਂ, ਇੱਥੇ ਆਪਾਂ ਆਹ ਰੱਖਿਆ, ਇੱਥੇ ਆਪਾਂ ਆਹ ਰੱਖਿਆ। ਉਹ ਜਿਹੜਾ ਸਮਾਨ ਆਪਾਂ ਛੇੜਦੇ ਨੇ, ਆਪਾਂ ਭੁੱਲ ਵੀ ਜਾਂਦੇ ਵੀ ਕੀ ਚੀਜ਼ ਇੱਥੇ ਪਈ ਹੈ ਤੇ ਕੀ ਨਹੀਂ ਪਈ। ਤੇ ਹੁਣ ਪਿੱਛੇ ਤੱਕ ਤਾਂ ਮੇਰਾ ਹੱਥ ਜਾਣਾ ਬਹੁਤ ਮੁਸ਼ਕਲ ਹੈ, ਮੈਨੂੰ ਬਹੁਤ ਸਟਰਗਲ ਕਰਨੀ ਪਊ ਪਿੱਛੇ ਤੱਕ, ਕਿਉਂਕਿ ਕਾਫੀ ਡੀਪ ਨੇ ਇਹ ਅੰਦਰੋਂ, ਜਿਹੜੇ ਪੌੜੀਆਂ ਦੇ ਨੀਚੇ ਵਾਲੇ ਖਾਨੇ ਨੇ, ਕਾਫੀ ਡੂੰਘੇ ਨੇ। ਤੇ ਫਿਰ ਮੈਂ ਵਾਈਪਰ ਨਾਲ ਕੱਪੜਾ ਮਾਰਨਾ ਸਹੀ ਸਮਝਿਆ। ਮੈਂ ਕਿਹਾ ਚਲੋ ਵਾਈਪਰ ਨਾਲ ਮਾਰਦੇ ਹਾਂ, ਜਲਦੀ ਵੀ ਕੰਮ ਹੋ ਜੂ ਤੇ ਮੈਨੂੰ ਵੀ ਜ਼ਿਆਦਾ ਅੰਦਰ ਤੱਕ ਵੜਨਾ ਨਹੀਂ ਪਊਗਾ, ਸਿਰ ਨਹੀਂ ਘਸਾਉਣਾ ਪਊਗਾ ਅੰਦਰ ਤੱਕ। ਤੇ ਇਸ ਤਰ੍ਹਾਂ ਵਾਈਪਰ ਨਾਲ ਥੋੜ੍ਹਾ ਸੌਖਾ ਵੀ ਹੋ ਜੂ ਕੱਪੜਾ ਮਾਰਨਾ। ਜੋ ਸਫਾਈ ਕਰਦੇ ਆ ਨਾ, ਸਟਰਗਲ ਬਹੁਤ ਕਰਨੀ ਪੈਂਦੀ ਹੈ ਸਫਾਈ ਕਰਦੇ ਕਰਦੇ। ਇਹੀ ਜਗ੍ਹਾ ਹੁੰਦੀ ਹੈ, ਕਈ ਵਾਰ ਆਪਾਂ ਨੂੰ ਹੱਥ ਪਹੁੰਚਾਉਣਾ ਮੁਸ਼ਕਲ ਹੋ ਜਾਂਦਾ, ਫਿਰ ਕੁਛ ਨਾ ਕੁਛ ਜੁਗਾੜ ਕਰਕੇ ਸਫਾਈ ਕਰਨੀ ਪੈਂਦੀ ਆ। ਸੋ ਗਿੱਲਾ ਕੱਪੜਾ ਮੈਂ ਸਾਰਾ ਅੱਛੀ ਤਰ੍ਹਾਂ ਇੱਥੇ ਮਾਰਤਾ। ਊਂ ਤਾਂ ਸੁੱਕੀ ਡਸਟ ਹੀ ਹੁੰਦੀ ਹੈ, ਪਰ ਫਿਰ ਵੀ ਇੱਕ ਵਾਰ ਐਂ ਹੁੰਦਾ ਨਾ ਵੀ ਆਪਾਂ ਸਮਾਨ ਰੱਖਦੇ ਹਾਂ ਇੱਥੇ ਤੇ ਰੋਜ਼ ਅਲਮਾਰੀ ਖੁੱਲ੍ਹਦੀ ਹੈ ਤੇ ਡਸਟ ਚਲੀ ਜਾਂਦੀ ਹੈ ਤੇ ਸਫਾਈ ਕਰਨੀ ਵੀ ਜ਼ਰੂਰੀ ਹੋ ਜਾਂਦੀ ਆ। ਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਸਮਾਨ ਮੈਂ ਹਜੇ ਰੱਖਿਆ ਨਹੀਂ ਹੈਗਾ ਪੌੜੀਆਂ ਨੀਚੇ, ਸਮਾਨ ਬਾਹਰ ਹੀ ਪਿਆ। ਮੈਂ ਕਿਹਾ ਚਲੋ ਇੱਕ ਵਾਰ ਸੁੱਕ ਜਾਣ ਦਿਓ, ਫਿਰ ਰੱਖੂੰਗੀ। ਤੇ ਮਸਾਲਾ ਹੋ ਚੁੱਕਾ ਸੀ ਠੰਡਾ, ਇੰਨੇ ਟਾਈਮ 'ਚ ਮਸਾਲਾ ਠੰਡਾ ਹੋ ਗਿਆ। ਤੇ ਆਹ ਵਾਲੀ ਨਾ ਮੇਰੇ ਕੋਲੇ ਸਿਲੀਕੋਨ ਦੀ ਟਰੇ ਆ, ਇਹਦੇ ਵਿੱਚ ਕਾਫੀ ਡੂੰਘੀਆਂ ਕਿਊਬਸ ਬਣੇ ਹੋਏ, ਜਿਵੇਂ ਬਰਫ਼ ਵਾਲੀ ਟਰੇ 'ਚ ਹੁੰਦੀਆਂ ਨੇ, ਪਰ ਇਹ ਡੂੰਘੀਆਂ ਨੇ, ਸਕੁਏਅਰ 'ਚ ਨੇ, ਚੌਰਸ ਨੇ ਤੇ ਡੂੰਘੀਆਂ ਨੇ। ਇਹਦੇ ਵਿੱਚ ਮੈਂ ਮਸਾਲਾ ਭਰ ਦੂੰਗੀ, ਮਸਾਲਾ ਭਰ ਕੇ ਬਰਫ਼ ਵਾਲੇ ਖਾਨੇ ਵਿੱਚ ਰੱਖ ਦੂੰਗੀ, ਬਿਲਕੁਲ ਇਹ ਜੰਮ ਜਾਣਗੀਆਂ। ਤੇ ਉਸ ਤੋਂ ਬਾਅਦ ਇਹਨਾਂ ਨੂੰ ਕੱਢ ਲਾਂਗੇ, ਕੱਢ ਕੇ ਡੱਬੇ ਵਿੱਚ ਪਾ ਕੇ ਰੱਖ ਲਓ ਤੁਸੀਂ, ਜਾਂ ਫਿਰ ਜ਼ਿਪ ਲੌਕ ਬੈਗ 'ਚ ਪਾ ਕੇ ਰੱਖ ਲਓ। ਤੇ ਜਦੋਂ ਵੀ ਸਬਜ਼ੀ ਬਣਾਉਣੀ ਹੈ, ਇੱਕ ਟੁਕੜੀ ਕੱਢੋ ਤੇ ਆਪਣੀ ਸਬਜ਼ੀ ਤੁਸੀਂ ਬਣਾ ਲਓ।
ਮਸਾਲਾ ਨਾ ਮੈਂ ਸਿਲੀਕੋਨ ਟਰੇ 'ਚ ਭਰਤਾ ਸਾਰਾ। ਇਹ ਕਾਫੀ ਵੱਡੇ ਵੱਡੇ ਕਿਊਬਸ ਬਣ ਜਾਣਗੇ। ਇੱਕ ਕਿਊਬ ਦੀ ਇੱਕ ਸਬਜ਼ੀ, ਇੱਕ ਵਾਰੀ ਸਬਜ਼ੀ ਆਪਾਂ ਆਰਾਮ ਨਾਲ ਬਣਾ ਸਕਦੇ। ਜਿਹੜਾ ਕੁਛ ਬਚਿਆ ਸੀ, ਮੈਂ ਕੱਪ ਕੇਕ ਵਾਲੇ ਮੋਲਡ ਸੀ ਮੇਰੇ ਕੋਲ, ਇਹ 'ਚ ਪਾਤਾ। ਤੇ ਇੱਧਰ ਕੜਾਹੀ ਹੋ ਗਈ ਆਪਣੀ ਖਾਲੀ। ਇਸ ਕਰਕੇ ਇਹ 'ਚ ਆਪਾਂ ਐਂ ਕਰ ਲਓ ਵੀ ਸੱਤ ਸਬਜ਼ੀਆਂ ਆਪਾਂ ਬਣਾ ਸਕਦੇ ਹਾਂ, ਸੱਤ ਵਾਰੀ ਦੀ ਸਬਜ਼ੀ ਬਣਾ ਸਕਦੇ ਹਾਂ ਆਪਾਂ, ਸੱਤ ਵਾਰੀ ਦਾ ਮਸਾਲਾ ਇਹ ਹੈਗਾ। ਸੋ ਹੁਣ ਮੈਂ ਇਹਨੂੰ ਰੱਖ ਦਿੰਦੀ ਹਾਂ ਫਰੀਜ਼ਰ ਵਿੱਚ, ਪਰ ਇਵੇਂ ਉੱਪਰੋਂ ਕਵਰ ਕਰੂੰਗੀ ਮੈਂ। ਇਹ ਕਵਰ ਕਰਕੇ, ਇਹਨੂੰ ਵੀ ਕਵਰ ਕਰਕੇ ਫੇਰ ਰੱਖੂੰਗੀ ਫਰੀਜ਼ਰ ਵਿੱਚ। ਜੋ ਫਰੀਜ਼ ਹੋ ਗਈਆਂ ਟੁਕੜੀਆਂ ਕੱਢ ਕੇ ਫਿਰ ਆਪਾਂ ਕੰਟੇਨਰ 'ਚ ਪਾ ਲਾਂਗੇ।
ਤੇ ਹੁਣ ਕਿਚਨ 'ਚੋਂ ਆ ਕੇ ਕਿਚਨ ਦਾ ਕੰਮ ਖਤਮ ਕਰਕੇ ਮੈਂ ਫਿਰ ਸਮਾਨ ਵੀ ਅੰਦਰ ਟਿਕਾਤਾ। ਅੰਦਰੋਂ ਅੱਛੀ ਤਰ੍ਹਾਂ ਸੁੱਕ ਚੁੱਕਿਆ ਸੀ, ਕਿਉਂਕਿ ਫਿਰ ਗਿੱਲੇ ਵਿੱਚ ਤਾਂ ਨਹੀਂ ਰੱਖ ਸਕਦੇ ਸੀ। ਅੱਛੀ ਤਰ੍ਹਾਂ ਸੁਕਾ ਕੇ ਫਿਰ ਮੈਂ ਸਮਾਨ ਟਿਕਾਇਆ। ਔਰ ਸਮਾਨ ਟਿਕਾਉਣ ਤੋਂ ਬਾਅਦ ਐਂ ਲੱਗ ਰਿਹਾ ਸੀ ਜਿਵੇਂ ਨਾ ਬਹੁਤ ਹੀ ਜਗ੍ਹਾ ਖੁੱਲ੍ਹ ਗਈ ਹੋਵੇ, ਸਾਫ਼ ਸੁਥਰਾ ਖੁੱਲ੍ਹਾ ਖੁੱਲ੍ਹਾ, ਜਿਵੇਂ ਦਿਨ ਚੜ੍ਹ ਗਿਆ ਹੋਵੇ, ਐਂ ਚਾਨਣ ਚਾਨਣ ਜਿਹਾ ਤੇ ਖੁੱਲ੍ਹਾ ਜਿਹਾ ਲੱਗ ਰਿਹਾ ਸੀਗਾ। ਤੇ ਕਿਸੇ ਵੀ ਚੀਜ਼ ਦੀ, ਏਰੀਏ ਦੀ ਆਪਾਂ ਸਾਫ਼ ਸਫਾਈ ਕਰਦੇ ਹਾਂ ਨਾ, ਬਦਲਾਅ ਤਾਂ ਆਪਾਂ ਨੂੰ ਜ਼ਰੂਰ ਲੱਗਦਾ, ਬਾਅਦ ਵਿੱਚ ਬਹੁਤ ਵਧੀਆ ਲੱਗਦਾ। ਫਿਰ ਡੱਬੇ ਨਿਕਲ ਗਏ ਗਰੋਸਰੀ ਵਾਲੇ ਵੱਡੇ ਵੱਡੇ ਤੇ ਜਗ੍ਹਾ 'ਚ ਖੁੱਲ੍ਹੀ ਖੁੱਲ੍ਹੀ ਲੱਗਣ ਲੱਗ ਗਈ, ਸਾਫ਼ ਸੁਥਰੀ ਲੱਗਣ ਲੱਗ ਗਈ। ਇਸ ਕਰਕੇ ਸਫਾਈ ਕਰਕੇ ਨਾ, ਕਿਸੇ ਵੀ ਜਗ੍ਹਾ ਦੀ ਡੀਕਲਟਰਿੰਗ ਕਹਿ ਲਓ ਕਰਕੇ ਜਾਂ ਸਫਾਈ ਕਰਕੇ ਬਹੁਤ ਸਕੂਨ ਮਿਲਦਾ, ਬਹੁਤ ਹੀ ਸਕੂਨ ਮਿਲਦਾ।
ਤੇ ਹੁਣ ਇਹ ਏਰੀਏ ਦੀ ਹੋ ਗਈ ਸਫਾਈ ਤੇ ਉੱਪਰ ਵਾਲਾ ਰਹਿ ਗਿਆ। ਉੱਪਰ ਵਾਲਾ ਤਾਂ ਚਲੋ ਹਲਕਾ ਈਜ਼ੀ ਹੈ ਕੱਪੜਾ ਮਾਰਨਾ, ਖੜੇ ਖੜੇ ਜਿਵੇਂ ਮਰਜ਼ੀ ਕੱਪੜਾ ਤੁਸੀਂ ਮਾਰ ਦਿਓ।
ਟਾਈਮ ਹੋ ਰਿਹਾ ਹੁਣ 6:45 ਦਾ ਤੇ ਇੱਧਰ ਮੈਂ ਡਿਨਰ ਵਿੱਚ ਅੱਜ ਬਣਾ ਲਈ ਖਿਚੜੀ, ਕਿਉਂਕਿ ਕੰਮ ਕੁਮ ਬਹੁਤ ਹੋ ਗਈ ਸੀ, ਮੈਂ ਵੀ ਥੱਕੀ ਪਈ ਸੀ ਤੇ ਬਹੁਤ ਜ਼ਿਆਦਾ ਸਬਜ਼ੀ ਦੀ ਆਪਸ਼ਨ ਵੀ ਨਹੀਂ ਸੀ, ਆਪਸ਼ਨ ਕੱਦੂ ਦੀ ਸੀ। ਮੈਂ ਕਿਹਾ ਕੱਦੂ ਚਲੋ ਸਵੇਰੇ ਬਣਾ ਲਾਂਗੇ ਤੇ ਹੁਣ ਤਾਂ ਚਲੋ ਖਿਚੜੀ ਨਾਲ ਵੀ ਆਪਣਾ ਡਿਨਰ ਹੋ ਜਾਊਗਾ, ਲਾਈਟ ਵੀ ਰਹੂਗੀ। ਤੇ ਖਿਚੜੀ ਬਣਾ ਲਈ ਤੇ ਵਾਕ ਵੀ ਕਰ ਆਈ ਸੀ, ਪਲਾਂਟਸ ਨੂੰ ਪਾਣੀ ਵੀ ਦਿੱਤਾ ਸੀ। ਬਹੁਤ ਬਿਜ਼ੀ ਰੂਟੀਨ ਰਿਹਾ ਅੱਜ ਮੇਰਾ, ਦੁਪਹਿਰ ਤੋਂ ਬਾਅਦ ਬਹੁਤ ਬਿਜ਼ੀ ਟਾਈਮ ਰਿਹਾ। ਲੰਚ ਤੋਂ ਬਾਅਦ ਤਾਂ ਮੈਂ ਬਿਲਕੁਲ ਵੀ ਟਿਕੀ ਨਹੀਂ, ਪਰ ਕੰਮ ਵੀ ਬਹੁਤ ਜ਼ਿਆਦਾ ਹੋ ਗਿਆ ਨਾ, ਤੇ ਵਿਹਲੇ ਬਹਿ ਕੇ ਤਾਂ ਕੰਮ ਵੀ ਨਹੀਂ ਹੁੰਦੇ ਤੇ ਕੰਮ ਕਰਨੇ ਨੇ ਫਿਰ ਥੋੜੀ ਜਿਹੀ ਹਿੰਮਤ ਜਟਾਉਣੀ ਪੈਂਦੀ ਆ। ਕਦੇ ਕਦੇ ਕੰਮ ਦਾ ਬੜਾ ਵਧੀਆ ਮੂਡ ਹੁੰਦਾ, ਹਿੰਮਤ ਹੀ ਹੁੰਦੀ, ਐਨਰਜੀ ਹੁੰਦੀ ਹੈ ਅਲੱਗ ਹੀ ਲੈਵਲ ਦੀ ਵੀ ਅੱਜ ਐਨਰਜੀ ਆਈ ਹੈ ਬਾਡੀ 'ਚ, ਆਹ ਵੀ ਕਰ ਲਈ, ਆਹ ਵੀ ਕਰ ਲਈ। ਹਜੇ ਇੱਕ ਕੰਮ ਮੇਰਾ ਰਹਿ ਗਿਆ, ਚਲੋ ਕੱਲ੍ਹ ਨੂੰ ਕਰੂੰਗੀ। ਤੇ ਸੋ ਹੁਣ ਕਰਦੇ ਹਾਂ ਵਲੌਗ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ ਹੋਇਆ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।